ਕੁਝ ਲੋਕਾਂ ਦੇ ਉਸ ਵੇਲੇ ਸਵਾਲ ਸਨ ਕਿ ਜਾਂ ਰਾਕੇਸ਼ ਸ਼ਰਮਾ ਜੀ ਜਿਹੜੇ ਹਨ, ਇਹ ਹਮੇਸ਼ਾ ਪੱਤਰਕਾਰ ਜਿਹੜੇ ਆ ਪੈਸੇ ਲੈ ਕੇ ਪ੍ਰਸ਼ਾਸਨ ਕੋਲੋਂ ਜਾਂ ਵੱਡੇ ਨੇਤਾਵਾਂ ਦੇ ਨਾਲ ਮਿਲ ਕੇ ਇਹ ਉੱਠ ਜਾਂਦੇ ਹਨ।
ਖਰੀਦਣਾ ਹੁੰਦਾ ਤਾਂ ਮੈਨੂੰ ਪੱਚੀ ਤੀਹ ਕਰੋੜ ਦਿੰਦਾ ਤਾਂ ਬੰਦਾ ਖਰੀਦ ਸਕਦਾ ਹੈ, ਹੈਨਾ? ਇਦਾਂ ਦੀ ਸਮਾਜਿਕ ਤੌਰ ਤੇ ਆਪਣੇ ਬਲਬੂਤੇ ਦੇ।
ਨਮਸਕਾਰ ਦੋਸਤੋ, ਮੈਂ ਨੰਨੂ।
ਮੈਂ ਕੰਨੂ। ਅਸੀਂ ਪਹੁੰਚ ਚੁੱਕੇ ਹਾਂ ਅੱਜ ਪਿੰਡ ਟੱਪੇ ਦੇ ਵਿੱਚ, ਪੰਜਾਬ ਤੋਂ ਸਭ ਤੋਂ ਛੋਟਾ ਪਿੰਡ, ਜਿੱਥੇ ਬਹੁਤ ਹੀ ਸ਼ਾਨਦਾਰ ਦਿਖਾਉਂਦੇ ਆ ਤੁਹਾਨੂੰ ਵਿਊ ਪਿੰਡ ਦਾ।
ਦੋਸਤੋ, ਟੱਪਾ ਪਿੰਡ ਪੰਜਾਬ ਦੇ ਸਭ ਤੋਂ ਛੋਟੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ। ਟੱਪਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ, ਜੋ ਕਿ ਢੋਲਵਾਹਾ ਤੋਂ ਤਕਰੀਬਨ ਛੇ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਿੰਡ ਦੇ ਵਿੱਚ ਸਾਫ਼ ਸਫਾਈਆਂ ਅਤੇ ਪੱਕਾ ਰੋਡ ਬਣਿਆ ਹੋਇਆ ਹੈ। ਇਹ ਪਿੰਡ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਉੱਤੇ ਵਸਿਆ ਛੋਟਾ ਜਿਹਾ ਪਿੰਡ ਹੈ। ਸੋ ਆਓ ਅਸੀਂ ਲੈ ਕੇ ਚੱਲਦੇ ਹਾਂ ਤੁਹਾਨੂੰ ਪਿੰਡ ਵੱਲ ਤੇ ਗੱਲਬਾਤ ਕਰਾਂਗੇ ਇੱਥੋਂ ਦੇ ਕੁਝ ਸਥਾਨਕ ਲੋਕਾਂ ਦੇ ਨਾਲ। ਬੱਸ ਸਟੈਂਡ ਦੇ ਉੱਪਰ ਕੰਢੀ ਦੇ ਜਿਹੜੇ ਕ੍ਰਾਂਤੀਕਾਰੀ ਯੋਧਾ ਸੰਗਠਨ ਹਨ, ਉਹਨਾਂ ਦੇ ਪੋਸਟਰ ਲੱਗੇ ਹੋਏ ਸੀ ਅਤੇ ਬੱਸ ਅੱਡਾ ਜਿਹੜਾ ਆ, ਲੋਕਾਂ ਨੇ ਆਪਣੇ ਜਿਹੜੀ ਸੂਝ-ਬੂਝ ਦੇ ਨਾਲ ਸਾਫ਼ ਸਫਾਈ ਅਤੇ ਸਰਕਾਰ ਦੀ ਵੀ ਬਹੁਤ ਮਦਦ ਇਹਨਾਂ ਨੂੰ ਇੱਥੇ ਰਹੀ ਆ। ਪੀਣ ਲਈ ਪਾਣੀ ਦੀ ਟੈਂਕੀ ਜਿਹੜੀ ਆ ਮੇਨ ਰੋਡ ਤੇ ਲਗਾਈ ਗਈ ਆ, ਠੰਡਾ ਪਾਣੀ ਇੱਥੇ ਹੁੰਦਾ ਆ। ਸੋ ਆਜ਼ਾਦ ਹਿੰਦ ਫੌਜ ਸੁਤੰਤਰਤਾ ਸੈਨਾਨੀ ਪੂਰਨ ਚੰਦ ਵੀ ਟੱਪਾ ਦੇ ਹੀ ਸਨ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੇ ਧਾਰਮਿਕ ਸਥਾਨਾਂ ਵੱਲ। ਧਾਰਮਿਕ ਸਥਾਨ ਪਿੰਡ ਦੀ ਖੂਬਸੂਰਤੀ ਨੂੰ ਵਧਾਉਂਦੇ ਹਨ ਅਤੇ ਪਿੰਡ ਦੇ ਆਪਸੀ ਪ੍ਰੇਮ ਪਿਆਰ ਅਤੇ ਭਾਈਚਾਰੇ ਨੂੰ ਦਰਸਾਉਂਦੇ ਹਨ। ਪਿੰਡ ਪਹਾੜੀ ਏਰੀਏ ਦੇ ਵਿੱਚ ਵਸਿਆ ਹੋਇਆ ਹੋਣ ਕਾਰਨ ਬਹੁਤ ਹੀ ਸ਼ਾਂਤਮਈ ਮਾਹੌਲ ਅਤੇ ਪਿੰਡ ਦੇ ਵਿੱਚ ਬਹੁਤ ਸਾਰੇ ਟੂਰਿਸਟ ਜਿਹੜੇ ਆ, ਦੂਰੋਂ ਨੇਚਰ ਪਸੰਦ ਲੋਕ ਜਿਹੜੇ ਉਹ ਆ ਕੇ ਹਮੇਸ਼ਾ ਇੱਥੇ ਆਪਣਾ ਟਾਈਮ ਸਪੈਂਡ ਕਰਦੇ ਨੇ। ਪਿੰਡ ਨੂੰ ਕ੍ਰੋਸ ਕਰਦਿਆਂ ਬਿਲਕੁਲ ਅਖੀਰ ਦੇ ਵਿੱਚ ਸਾਹਮਣੇ ਪਹਾੜੀ ਦੇ ਉੱਤੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ। ਆਓ ਤੁਹਾਨੂੰ ਉੱਥੋਂ ਦਿਖਾਉਂਦੇ ਹਾਂ ਪਿੰਡ ਦਾ ਦ੍ਰਿਸ਼। ਇਹ ਤੁਸੀਂ ਦੇਖ ਰਹੇ ਹੋ, ਇਹ ਟੱਪਾ ਪਿੰਡ ਦੇ ਜੰਗਲ ਅਤੇ ਟੱਪਾ ਪਿੰਡ ਦੇ ਘਰ। ਸੋ ਇਹ ਹੈ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਜੋ ਕਿ ਸਾਹਮਣੇ ਪਿੰਡ ਦੇ ਬਿਲਕੁਲ ਪਹਾੜੀ ਤੇ ਨਜ਼ਰ ਆਉਂਦਾ ਹੈ। ਸੋ ਮੰਦਿਰ ਦਰਸ਼ਨ ਕਰਨ ਤੋਂ ਬਾਅਦ ਹੀ ਅਸੀਂ ਇੱਕ ਵਾਰ ਫਿਰ ਪਿੰਡ ਵੱਲ ਨੂੰ ਤੁਰ ਪਏ। ਸੋ ਪਿੰਡ ਦੇ ਵਿੱਚ ਪੁਰਾਣੇ ਬਜ਼ੁਰਗ ਅਤੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਨੇ ਪਿੰਡ ਨੂੰ ਹੋਰ ਖੂਬਸੂਰਤ ਅਤੇ ਪਿੰਡ ਦੀ ਸ਼ਾਨ ਵਧਾਉਂਦੇ ਹਨ। ਅਸੀਂ ਪਿੰਡ ਦੇ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਤੁਸੀਂ ਜਿਵੇਂ ਦੇਖ ਸਕਦੇ ਹੋ, ਇਹ ਬਹੁਤ ਹੀ ਪੁਰਾਣੀਆਂ ਇਮਾਰਤਾਂ ਜਿਹੜੀਆਂ ਆ ਪਿੰਡ ਵਾਸੀਆਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਸੋ ਆਓ ਹੁਣ ਅਸੀਂ ਗੱਲਬਾਤ ਕਰਾਂਗੇ ਪਿੰਡ ਦੇ ਸਰਪੰਚ ਉਹਨਾਂ ਦੇ ਨਾਲ ਕੀ ਉਹਨਾਂ ਦਾ ਕਹਿਣਾ ਹੈ ਇਸ ਪਿੰਡ ਦੇ ਬਾਰੇ ਤੇ ਜਾਣਾਂਗੇ ਅਸੀਂ। ਦਰਸ਼ਕੋ, ਇੱਕ ਗੱਲ ਹੋਰ ਅਸੀਂ ਇੱਥੇ ਗੱਲਬਾਤ ਕਰਾਂਗੇ ਪੱਤਰਕਾਰ ਰਾਕੇਸ਼ ਸ਼ਰਮਾ ਜੀ ਦੇ ਨਾਲ, ਜਿਹੜੇ ਕਿ ਹਮੇਸ਼ਾ ਕੰਢੀ ਦੇ ਲਈ ਗੱਲ ਕਰਦੇ ਰਹਿੰਦੇ ਹਨ। ਸੋ ਆਓ ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਪਿੰਡ ਦੇ ਸਰਪੰਚ ਦੇ ਨਾਲ। ਸਰਪੰਚ ਸਾਹਿਬ ਕਿਤੇ ਪਿੰਡ ਦੇ ਵਿੱਚ ਜ਼ਰੂਰੀ ਕੰਮ ਤੇ ਗਏ ਹੋਏ ਸਨ। ਸੋ ਆਓ ਉਨੀ ਦੇਰ ਅਸੀਂ ਪਿੰਡ ਦੇ ਸਕੂਲ ਵੱਲ ਝਾਤ ਮਾਰਦੇ ਹਾਂ। ਪਿੰਡ ਦੇ ਵਿੱਚ ਦੋ ਸਕੂਲ ਹਨ, ਆਂਗਣਵਾੜੀ ਸਕੂਲ ਅਤੇ ਪ੍ਰਾਇਮਰੀ ਸਕੂਲ। ਸਕੂਲ ਬਹੁਤ ਹੀ ਖੂਬਸੂਰਤ ਇਮਾਰਤ ਬਣੀ ਹੋਈ ਸੀ ਅਤੇ ਸਕੂਲ ਦੀ ਸਾਫ਼ ਸਫਾਈ, ਕੰਧਾਂ ਤੇ ਲਿਖੇ ਹੋਏ ਸਲੋਗਨ ਜਿਹੜੇ ਹਨ ਉਹ ਸਕੂਲ ਵੱਲ ਨੂੰ ਆਪਣਾ ਧਿਆਨ ਖਿੱਚਦੇ ਨੇ। ਸੋ ਦੋਸਤੋ, ਬਹੁਤ ਹੀ ਛੋਟਾ ਪਿੰਡ ਅਤੇ ਫਿਰ ਇੱਕ ਵਾਰ ਬਹੁਤ ਹੀ ਸਾਫ਼ ਸੁਥਰਾ ਅਤੇ ਵਧੀਆ ਮਾਹੌਲ ਇੱਥੇ ਜਿਹੜਾ ਆ ਦਿਖਾਈ ਦਿੱਤਾ ਆ ਸਾਨੂੰ। ਸਕੂਲ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਪਿੰਡ ਵਾਸੀਆਂ ਦਾ ਕਹਿਣਾ ਆ ਉਹਨਾਂ ਦੇ ਅੱਸੀ ਪਰਸੈਂਟ ਬੱਚੇ ਜਿਹੜੇ ਆ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦੇ ਆ। ਰੋਡ ਕੰਢੇ ਪਾਣੀ ਵਾਲੀਆਂ ਟੈਂਕੀਆਂ ਸਕੂਲ ਨੂੰ ਹੋਰ ਖੂਬਸੂਰਤ ਬਣਾ।
ਸੋ ਦੋਸਤੋ, ਪਹੁੰਚੇ ਹਾਂ ਪਿੰਡ ਟੱਪਾ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਪਿੰਡ। ਸੋ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਦੀ ਨਾਲ, ਸੁਨੀਲ ਕੁਮਾਰ ਜੀ, ਸਰਪੰਚ ਪਿੰਡ ਟੱਪਾ ਜੀ ਦੇ। ਤੋਂ ਸਰਪੰਚ ਸਾਹਿਬ ਜੀ, ਸਵਾਗਤ ਹੈ ਤੁਹਾਡਾ ਪਿੰਡ ਦੀ ਸੈਰ ਸਾਡੇ ਨਵੇਂ ਬਲੌਗ ਦੇ ਵਿੱਚ। ਸਰਪੰਚ ਸਾਹਿਬ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਸਰਪੰਚੀ ਦੇ ਵਿੱਚ ਆਉਣ ਦਾ ਖਿਆਲ ਕਿਵੇਂ ਆਇਆ ਤੇ ਇਸ ਪਿੰਡ ਦਾ ਮਾਹੌਲ ਜਿੱਦਾਂ ਬਹੁਤ ਹੀ ਸ਼ਾਂਤਮਈ ਮਾਹੌਲ ਆ ਤੇ ਸਾਫ਼ ਸਫਾਈ ਅਤੇ ਪਿੰਡ ਦੀਆਂ ਗਲੀਆਂ ਜਿੱਦਾਂ ਬਹੁਤ ਹੀ ਸਾਫ਼ ਸੁਥਰੀਆਂ ਹਨ, ਤੁਹਾਡਾ ਸਹਿਯੋਗ ਅਤੇ ਸਰਕਾਰ ਦਾ ਸਹਿਯੋਗ ਪਿੰਡ ਦੇ ਪਿੰਡ ਵਾਸੀਆਂ ਵਾਸਤੇ ਕਿਹੋ ਜਿਹਾ ਤੁਹਾਡਾ ਇਹ ਸਫ਼ਰ ਸ਼ੁਰੂ ਹੋਇਆ ਹੈ ਜੀ?
ਅੱਜ ਤੋਂ ਵੀਹ ਸਾਲ ਪਹਿਲੇ ਆਪਾਂ ਯੂਥ ਦੇ ਨਾਲ ਜੁੜੇ ਸੀ ਔਰ ਸਾਡਾ ਇੱਕ ਕਲੱਬ ਬਣਿਆ ਸੀ, ਡਾਇਮੰਡ ਯੂਥ ਕਲੱਬ। ਤੇ ਜਦੋਂ ਆਪਾਂ ਯੂਥ ਨੂੰ ਤਿਆਰ ਕੀਤਾ ਤੇ ਸਾਡੇ ਨਾਲ ਕਾਫੀ ਨੌਜਵਾਨ ਮੁੰਡੇ ਜਿਹੜੇ ਆ ਜੁੜੇ ਆ। ਤੇ ਉਹ ਇੱਕ ਤਾਂ ਸਾਡਾ ਜਿਹੜਾ ਪਿੰਡ ਹੈ ਬੜਾ ਵਧੀਆ, ਸਾਫ ਸੁਥਰਾ ਤੇ ਸ਼ਾਂਤਮਈ ਪਿੰਡ ਹੈ। ਇਹ ਪਿੰਡ ਜਿਹੜਾ ਹੈ ਢੋਲਵਾ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰੀ ਤੇ ਹੈ। ਇਹ ਚਿੰਤਪੁਰਨੀ ਮਾਤਾ ਮੰਦਿਰ ਨੂੰ ਲਿੰਕ ਕਰਦਾ ਹੈ ਰੋਡ। ਇੱਥੋਂ ਚਿੰਤਪੁਰਨੀ ਮਾਤਾ ਮੰਦਿਰ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਜਦੋਂ ਆਪਾਂ ਇਸ ਯੂਥ ਕਲੱਬ ਦੇ ਨਾਲ ਜੁੜੇ ਆ ਤੇ ਬਹੁਤ ਸਾਡਾ ਰੁਝਾਨ ਸੀ ਕਿ ਆਪਾਂ ਇੱਕ ਦਿਨ ਇਸ ਮੰਜ਼ਿਲ ਤੇ ਪਹੁੰਚੀਏ ਕਿ ਸਰਪੰਚ, ਇਸ ਪਿੰਡ ਦੇ ਸਰਪੰਚ ਬਣੀਏ। ਤੇ ਪਿਛਲੇ ਪੀਰੀਅਡ 'ਚ ਵੀ ਮੇਰੇ ਵਾਈਫ ਜਿਹੜੇ ਆ ਮੈਂਬਰ ਪੰਚਾਇਤ ਸਨ ਤੇ ਸਾਡੇ ਉਹ ਅਹ ਸਰਪੰਚ ਦੀ ਸੀਟ ਖਾਲੀ ਹੋਣ ਕਰਕੇ ਉਹਨਾਂ ਨੂੰ ਦੋ ਸਾਲ ਦਾ ਅਧਿਕਾਰੀ ਪੰਚ ਚੁਣੇ ਗਏ। ਉਸ ਤੋਂ ਬਾਅਦ ਹੁਣ ਪੂਰੇ ਬਹੁਮਤ ਨਾਲ ਇਲੈਕਸ਼ਨ ਲੜਿਆ ਹੈ ਮਿਸਿਸ ਮੇਰੀ ਨੇ ਤੇ ਹੁਣ ਪੂਰੇ ਬਹੁਮਤ ਨਾਲ ਚੁਣਾਵ ਜਿੱਤ ਕੇ ਇਹ ਸਰਪੰਚੀ ਦੀ ਜਿਹੜੀ ਸੀਟ ਹੈ ਹਾਸਲ ਕੀਤੀ ਹੈ। ਲੋਕਾਂ ਨੇ ਬਹੁਤ ਸਾਨੂੰ ਅਹ, ਪਿਆਰ ਬਖਸ਼ਿਆ ਹੈ ਔਰ ਸਾਡੇ ਯੂਥ ਕਲੱਬ ਦਾ ਬਹੁਤ ਕੰਮ ਲੋਕਾਂ ਨੇ ਸਾਨੂੰ ਇਸ ਮਾਰਗ ਤੇ ਲਾਈਨ ਤੇ ਲਿਆਂਦਾ ਹੈ ਕਿ ਇਹਨਾਂ ਨੇ ਪਿੱਛੇ ਵੀ ਕੰਮ ਕਰਵਾਏ ਹੈ ਤੇ ਹੁਣ ਵੀ ਕੰਮ ਕਰਵਾਉਣਗੇ। ਤੇ ਸਾਡਾ ਵੀ ਇਹੀ ਸੰਕਲਪ ਹੈ, ਪਿੰਡ ਦੇ ਪ੍ਰਤੀ ਸੋਚ ਹੈ ਕਿ ਆਪਾਂ ਪਿੰਡ ਨੂੰ ਵਧੀਆ ਢੰਗ ਨਾਲ, ਸੁਚਾਰੇ ਢੰਗ ਨਾਲ ਉੱਚਾ ਲੈ ਕੇ ਜਾਈਏ, ਤਾਂ ਕਿ ਆਪਾਂ ਪਿੰਡ ਨੂੰ ਸ਼ਾਂਤਮਈ ਔਰ ਸਾਫ ਸੁਥਰਾ ਤੇ ਪਿੰਡ ਦੀ ਡਿਵੈਲਪਮੈਂਟ ਦੇ ਵਾਸਤੇ ਆਪਾਂ ਸੰਕਲਪ ਕੀਤਾ ਹੈ ਕਿ ਵੱਧ ਤੋਂ ਵੱਧ ਪਿੰਡ ਦਾ ਸੁਧਾਰ ਕਰੀਏ। ਤੋ ਸਾਡੇ ਚੀਫ ਮਿਨਿਸਟਰ ਸਾਹਿਬ ਦਾ ਵੱਲੋਂ ਵੀ ਸਾਨੂੰ ਹਦਾਇਤਾਂ ਹੈ ਕਿ ਪਿੰਡ ਨੂੰ ਗ੍ਰਾਂਟਾਂ ਅਸੀਂ ਦੇਣੀਆਂ ਤੇ ਪਿੰਡ ਨੂੰ ਤੁਸੀਂ ਜਾਗਰੂਕ ਤੁਸੀਂ ਕਰਨਾ ਹੈ। ਤੇ ਸਾਡੇ ਮੰਤਰੀ ਸਾਹਿਬਾਨ ਡਾਕਟਰ ਰਵਜੋਤ ਜੀ, ਐਮਐਲਏ ਸ਼ਾਮ ਚੁਰਾਸੀ ਹਲਕਾ ਤੋਂ, ਉਹ ਸਾਡੇ ਕੋਲ ਵੀ ਆਏ ਸਨ ਦੋ ਦਿਨ ਪਹਿਲੇ ਵੀ। ਉਹਨਾਂ ਨੇ ਸਾਡੇ ਪਿੰਡ ਵਾਸਤੇ ਇੱਕ ਟਿਊਬਵੈੱਲ ਦੀ ਬੋਰ ਦੇ ਪੈਸੇ ਵੀ ਦੇ ਕੇ ਗਏ ਹੈ ਅਤੇ ਸਾਨੂੰ ਹੋਰ ਵੀ ਕੰਮਾਂ ਦੇ ਜਿਹੜੀਆਂ ਅਸੀਂ ਉਹਨਾਂ ਨੂੰ ਡਿਮਾਂਡਾਂ ਦਿੱਤੀਆਂ, ਉਹਨਾਂ ਦਾ ਵੀ ਸਾਨੂੰ ਵਿਸ਼ਵਾਸਨ ਦਿੱਤਾ ਹੈ ਉਹਨਾਂ ਨੇ। ਤੇ ਪਿੱਛੇ ਵੀ ਕੰਮ ਕਰਵਾਏ ਹੈ ਦੋ ਸਾਲਾਂ ਪੀਰੀਅਡ 'ਚ ਵੀ, ਤੇ ਹੁਣ ਪੰਜ ਸਾਲ ਦੇ ਪੀਰੀਅਡ 'ਚ ਵੀ ਆਪਾਂ ਪਿੰਡ ਦੇ ਅੱਗੇ ਲੈ ਕੇ ਜਾਵਾਂਗੇ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਾਵਾਂਗੇ ਤੇ ਇਸ ਪਿੰਡ ਨੂੰ ਸਾਫ਼ ਸੁਥਰਾ ਤੇ ਵਧੀਆ ਸੁਚੱਜੇ ਢੰਗ ਨਾਲ ਚਲਾਵਾਂਗੇ।
ਸਰਪੰਚ ਸਾਹਿਬ, ਜਿਵੇਂ ਪਿੰਡ ਟੱਪਾ ਸਿਟੀ ਤੋਂ ਬਹੁਤ ਜ਼ਿਆਦਾ ਦੂਰ ਹੈ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਜੀ ਸਰ, ਸਾਨੂੰ ਇੱਥੇ ਆਵਾਜਾਈ ਤੋਂ ਸਭ ਤੋਂ ਪਹਿਲਾਂ ਟਰਾਂਸਪੋਰਟ ਦੀ ਮੁਸ਼ਕਲ ਹੈ, ਕਿਉਂਕਿ ਇੱਥੋਂ ਬੱਸਾਂ ਦੀ ਬਹੁਤ ਦਿੱਕਤ ਸੀ ਤੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ, ਸਰਕਾਰ ਨੇ ਸਾਨੂੰ ਇੱਕ ਰੋਡਵੇਜ਼ ਦੀ ਬੱਸ ਜਿਹੜੀ ਹੈ ਉਹ ਸਵੇਰੇ ਸ਼ਾਮ ਮੁਹੱਈਆ ਕਰਾਇਆ। ਤੇ ਸਰਕਾਰ ਨੂੰ ਮੇਰੀ ਇੱਕ ਫਿਰ ਬੇਨਤੀ ਹੈ ਕਿ ਦੁਪਹਿਰ ਦਾ ਟਾਈਮ ਜਿਹੜਾ ਸਕੂਲ ਦੇ ਬੱਚਿਆਂ ਦਾ ਟਾਈਮ ਹੈ, ਉਹ ਆਉਣ ਜਾਣ ਦੀ ਦਿੱਕਤ ਹੈ, ਤੇ ਦੁਪਹਿਰ ਦਾ ਟਾਈਮ ਵੀ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਰੋਡਵੇਜ਼ ਦੀ ਬੱਸ ਜਿਹੜੀ ਹੈ ਉਹ ਚਲਾਈ ਜਾਵੇ।
ਜਿਵੇਂ ਤੁਸੀਂ ਜ਼ਿਕਰ ਕੀਤਾ ਐਮਐਲਏ ਸਾਹਿਬ ਡਾਕਟਰ ਰਵਜੋਤ ਸਿੰਘ ਜੀ ਦਾ, ਉਹਨਾਂ ਦੀ ਕੀ ਦੇਣ ਰਹੀ ਹੈ ਪਿੰਡ ਨੂੰ?
ਐਮਐਲਏ ਸਾਹਿਬ ਪਹਿਲਾਂ ਵੀ ਇੱਥੋਂ ਸ਼ਾਮ ਚੁਰਾਸੀ ਹਲਕਾ ਤੋਂ ਦੋ ਵਾਰੀ ਇਲੈਕਸ਼ਨ ਲੜਿਆ, ਇੱਕ ਵਾਰੀ ਪਹਿਲੇ ਐਮਐਲਏ ਦੇ ਇਲੈਕਸ਼ਨ ਲੜਿਆ ਤੇ ਦੂਸਰੀ ਵਾਰ ਐਮਪੀ ਦੇ ਵੀ ਇਲੈਕਸ਼ਨ ਲੜਿਆ, ਤੇ ਲੋਕਾਂ ਨੇ ਉਹਨਾਂ ਨੂੰ ਪਹਿਲੇ ਵੀ ਵਿਸ਼ਵਾਸ ਦਿੱਤਾ ਹੈ, ਲੇਕਿਨ ਇਸ ਵਾਰ ਤਾਂ ਲੋਕਾਂ ਨੇ ਕਾਫੀ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾ ਕੇ ਤੇ ਇੱਥੇ ਸ਼ਾਮ ਚੁਰਾਸੀ ਐਮਐਲਏ ਸੀਟ ਤੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਹੈ।
ਸੋ ਦੋਸਤੋ, ਇਹ ਸਨ ਪਿੰਡ ਟੱਪਾ ਦੇ ਸਰਪੰਚ। ਸੋ ਆਓ ਪਿੰਡ ਦੀਆਂ ਗਲੀਆਂ ਵੱਲ ਝਾਤ ਮਾਰਦੇ ਹਾਂ ਤੇ ਗੱਲਬਾਤ ਕਰਾਂਗੇ ਇੱਥੋਂ ਦੇ ਸੂਝਵਾਨ ਕੰਢੀ ਏਰੀਏ ਦੇ ਪੱਤਰਕਾਰ ਰਾਕੇਸ਼ ਸ਼ਰਮਾ ਜੀ ਦੇ ਨਾਲ।
ਰੋਡ ਦੇ ਕੰਢੇ ਕੰਧਾਂ ਤੇ ਲਿਖੇ ਹੋਏ ਸਲੋਗਨ ਜਿਹੜੇ ਆ ਹਰ ਇੱਕ ਵਿਅਕਤੀ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹਨ। ਜਿਵੇਂ ਉੱਥੇ ਇੱਕ ਸਲੋਗਨ ਲਿਖਿਆ ਹੋਇਆ ਸੀ, ਸੱਚਾਈ ਅਤੇ ਸਫਾਈ ਜਿਹੜੀ ਆ ਭਗਵਾਨ ਦੀ ਖੁਰਾਕ ਹੈ। ਸੋ ਦੋਸਤੋ, ਅਸੀਂ ਪੱਤਰਕਾਰ ਰਾਕੇਸ਼ ਸ਼ਰਮਾ ਜੀ ਦੇ ਘਰ ਪਹੁੰਚ ਗਏ ਹਾਂ। ਉਹ ਆਪਣੇ ਗਾਰਡਨ ਦੇ ਵਿੱਚ ਟਾਈਮ ਸਪੈਂਡ ਕਰ ਰਹੇ ਸੀ ਤੇ ਅਸੀਂ ਹੁਣ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਉਹਨਾਂ ਦੀ ਥੋੜੀ ਬਾਈਟ ਜਿਹੜੀ ਆ ਲਵਾਂਗੇ। ਸੋ ਉਹਨਾਂ ਦਾ ਦੱਸਣਾ ਸੀ ਕਿ ਉਹ ਜ਼ਿਆਦਾਤਰ ਆਪਣਾ ਟਾਈਮ ਜਿਹੜੇ ਨੇ ਉਹ ਇਸ ਪਾਰਕ ਦੇ ਵਿੱਚ ਸਪੈਂਡ ਕਰਦੇ ਹਨ।
ਉਹਨਾਂ ਨੇ ਦੱਸਿਆ ਹੈ ਕਿ ਉਹ ਇੱਕ ਸੰਸਥਾ ਬ੍ਰਹਮਾ ਕੁਮਾਰੀ ਜੀ ਦੇ ਨਾਲ ਬਚਪਨ ਤੋਂ ਹੀ ਜੁੜੇ ਹੋਏ ਹਨ। ਦੋਸਤੋ, ਜਦੋਂ ਅਸੀਂ ਪਿੰਡ ਦੇ ਵਿੱਚ ਐਂਟਰ ਹੁੰਦੇ ਹਾਂ ਤੇ ਬ੍ਰਹਮਾ ਕੁਮਾਰੀ ਜੀ ਦੇ ਦੋ ਆਸ਼ਰਮ ਪਿੰਡ ਦੇ ਖੱਬੇ ਹੱਥ ਨੂੰ ਬਣੇ ਹੋਏ ਹਨ, ਬਹੁਤ ਹੀ ਖੂਬਸੂਰਤ। ਪਰ ਇਹ ਜਿਹੜਾ ਪਾਰਕ ਹੈ, ਇਹ ਰਾਕੇਸ਼ ਕੁਮਾਰ ਜੀ ਦੇ ਆਪਣੇ ਘਰ ਦੇ ਬੈਕ ਸਾਈਡ ਬਣਿਆ ਹੋਇਆ ਹੈ। ਸੋ ਆਓ ਹੁਣ ਅਸੀਂ ਗੱਲਬਾਤ ਕਰਦੇ ਹਾਂ ਰਾਕੇਸ਼ ਸ਼ਰਮਾ ਜੀ ਦੇ ਨਾਲ। ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਜਿਹੜਾ ਮਰਨ ਵਰਤ ਧਰਨਾ ਜਿਹੜਾ ਉਹਨਾਂ ਨੇ ਲਗਾਇਆ ਸੀ, ਉਹਦੇ ਚੋਂ ਉਹ ਕਿਉਂ ਉੱਠ ਕੇ ਜਿਹੜੇ ਹੈ ਉਹ ਘਰ ਆ ਗਏ ਸਨ ਜਾਂ ਕੀ ਉਹਨਾਂ ਦਾ ਹੱਲ ਹੋਇਆ।
ਸੋ ਦੋਸਤੋ, ਪਹੁੰਚ ਗਏ ਇੱਕ ਅਜਿਹੇ ਸ਼ਖਸ ਦੇ ਕੋਲ ਜਿਨ੍ਹਾਂ ਦੀ ਕੰਢੀ ਨੂੰ ਬਹੁਤ ਦੇਣ ਆ ਅਤੇ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਨਿਰਪੱਖ ਅਤੇ ਸੱਚਾਈ ਦੇ ਨਾਲ ਹਮੇਸ਼ਾ ਕੰਢੀ ਦੀ ਜਿਹੜੀ ਹੈ ਖਬਰ ਉਹਨਾਂ ਨੇ ਪਹੁੰਚਾਈ ਹੈ ਸਾਡੇ ਕੋਲ। ਨਿਰਪੱਖ ਜਿਹੜੀ ਹੈ ਸੋਚ ਦੇ ਨਾਲ ਉਹਨਾਂ ਨੇ ਹਮੇਸ਼ਾ ਆਪਣੀ ਸੇਵਾ ਦਿੱਤੀ ਹੈ। ਪੱਤਰਕਾਰ ਰਾਕੇਸ਼ ਸ਼ਰਮਾ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਸੋ ਰਾਕੇਸ਼ ਸ਼ਰਮਾ ਜੀ, ਅਸੀਂ ਗੱਲਬਾਤ ਕਰਾਂਗੇ ਤੁਹਾਡਾ ਜਿੱਦਾਂ ਪੱਤਰਕਾਰਤਾ ਦਾ ਸਫ਼ਰ ਅਤੇ ਕਿਹੋ ਜਿਹਾ ਤੁਹਾਡਾ ਕੰਢੀ ਦੇ ਵਿੱਚ ਜਿੱਦਾਂ ਸਫ਼ਰ ਰਿਹਾ ਹੈ, ਲੋਕਾਂ ਦਾ ਕੀ ਸਾਥ ਰਿਹਾ ਜੀ?
ਜੀ। ਅ, ਸਭ ਤੋਂ ਪਹਿਲਾਂ ਸਾਰੇ ਅ, ਦਰਸ਼ਕਾਂ ਨੂੰ ਮੇਰਾ ਨਮਸਕਾਰ। ਅ, ਮੈਂ ਜਦੋਂ ਆਪਣੀ ਸ਼ੁਰੂਆਤ ਕੀਤੀ ਹੈ ਤੇ ਅ, ਸਕੂਲ ਟਾਈਮ ਤੋਂ ਹੀ ਸ਼ੁਰੂਆਤ ਕੀਤੀ ਹੈ। ਅ, ਮੇਰੇ ਪਿੰਡ ਦਾ ਇੱਕ ਯੂਥ ਕਲੱਬ ਹੈ, ਡਾਇਮੰਡ ਯੂਥ ਕਲੱਬ, ਜਿਹਨੂੰ ਅ, ਤਿੰਨ ਨੈਸ਼ਨਲ ਅਵਾਰਡ ਮਿਲ ਚੁੱਕੇ ਨੇ, ਪੰਜਾਬ ਲੈਵਲ ਦੇ ਮਿਲ ਚੁੱਕੇ ਨੇ। ਅ, ਕੰਢੀ ਦੇ ਵਿੱਚ ਸਮੱਸਿਆ ਸੀ, ਆਪਣੇ ਪਿੰਡ ਨੂੰ ਚਲਾਇਆ। ਉਸ ਤੋਂ ਬਾਅਦ ਅ, ਮਤਲਬ ਉੱਨੀ ਸੌ ਅਠਾਨਵੇਂ ਵਿੱਚ ਮੈਂ ਮਰਨ ਵਰਤ ਵੀ ਰੱਖਿਆ ਸੜਕ ਬਾਰੇ, ਜਿਹੜੀ ਅ, ਢੋਲਵਾ ਤੋਂ ਦੌਲਤਪੁਰ ਸੜਕ ਅ, ਜਿਹੜੀ ਬੇੜਾ ਬੜੀ ਹਾਂ, ਬੜੀ ਖੜ ਤੱਕ ਬਣੀ ਆ।
ਜਿਹੜੀ ਦੌਲਤਪੁਰ ਨੂੰ ਗਈ।
ਉਸ ਤੋਂ ਬਾਅਦ ਅਸੀਂ ਖਬਰਾਂ ਖੁਬਰਾਂ ਲਾਉਂਦੇ ਰਹੇ। ਅ, ਬਾਅਦ ਮੈਨੂੰ ਫਿਰ ਮੀਡੀਆ ਚ ਆਉਣਾ ਪਿਆ। ਸਭ ਤੋਂ ਪਹਿਲਾਂ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਜੁਆਇਨ ਕੀਤੀ ਅ, ਦੋ ਹਜ਼ਾਰ ਸੱਤ ਚ। ਉਸ ਤੋਂ ਪਹਿਲਾਂ ਮੈਂ ਅ, ਦੈਨਿਕ ਜਾਗਰਣ ਅਖਬਾਰ ਹੈ, ਅਮਰ ਉਜਾਲਾ ਅਖਬਾਰ ਤੋਂ ਮੇਰਾ ਜੀਵਨ ਸ਼ੁਰੂ ਹੋਇਆ। ਅ, ਭਾਸਕਰ 'ਚ ਮੈਂ ਕੰਮ ਕੀਤਾ, ਮੈਕਸਿਮਮ ਕਾਫੀ ਅਖਬਾਰਾਂ 'ਚ ਕੰਮ ਕੀਤਾ ਹੈ ਔਰ ਨੈਸ਼ਨਲ ਚੈਨਲਾਂ ਵਿੱਚ ਵੀ ਮੈਂ ਕੰਮ ਕਰ ਚੁੱਕਾ ਔਰ ਮੈਂ ਹੁਣ ਵੀ ਕਰ ਰਿਹਾ। ਬਾਅਦ 'ਚ ਮੈਂ ਆਪਣਾ YouTube channel ਜਿਹੜਾ ਚਲਾਇਆ, ਅਬ ਤੱਕ ਉਤੇ ਸੇਵਾ ਕਰ ਰਿਹਾ। ਤੇ ਮੇਰੀ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਹੈ ਇਸ ਕਰਕੇ ਹੋਈ ਕਿ ਕੰਢੀ ਦੀ ਆਵਾਜ਼ ਜਿਹੜੀ ਆ, ਕਿਉਂਕਿ ਕੰਢੀ ਨੂੰ ਕਿਸੇ ਟਾਈਮ ਜਿਹੜੇ ਲੋਕ ਸੀ ਰੰਡੀ ਕਹਿੰਦੇ ਸੀ।
ਇਹ ਸੋਚ ਤੁਹਾਡੇ ਜਿੱਦਾਂ ਆ ਅਸੀਂ ਕਹਿ ਦਈਏ ਵੀ ਛੋਟਾ ਬੱਚਾ ਜਿੱਦਾਂ ਸਤਾਰਾਂ ਸਾਲ ਦਾ, ਘਰਦਿਆਂ ਦਾ ਸਾਥ ਕਿਵੇਂ ਰਿਹਾ ਤੇ ਤੁਹਾਨੂੰ ਇਹ ਸੋਚ ਕਿਵੇਂ ਆਈ ਵੀ ਤੁਸੀਂ ਆਪਣੇ ਕੰਢੀ ਇਲਾਕੇ ਵਾਸਤੇ ਜਿਹੜਾ ਹੈ ਸਹਿਯੋਗ?
ਜੀ। ਅ, ਅ, ਬਿਲਕੁਲ ਸਰ, ਮੇਰੇ ਫਾਦਰ ਜਿਹੜੇ ਨੇ ਆਰਮੀ ਪਰਸਨ ਰਹੇ ਨੇ ਔਰ ਮੇਰੇ 'ਚ ਉਹਨਾਂ ਦਾ ਡੀਐਨਏ ਹੈਗਾ। ਅ, ਮੇਰੇ ਫਾ ਮੇਰੇ ਪਰਿਵਾਰ ਚੋਂ ਸੁਤੰਤਰਤਾ ਸੈਨਾਨੀ ਵੀ ਰਹੇ ਨੇ ਸਾਡੇ ਗ੍ਰੈਂਡਫਾਦਰ, ਔਰ ਬਚਪਨ ਚੋਂ ਹੀ ਅ, ਮੇਰਾ ਐਵੇਂ ਸੰਸਥਾ ਇੱਕ ਬ੍ਰਹਮਾ ਕੁਮਾਰੀ, ਉਹਦੇ ਨਾਲ ਜੁੜਿਆ। ਉਹ ਉਹਦਾ ਮੈਨੂੰ ਬੜਾ ਸਾਥ ਰਿਹਾ, ਕਿਉਂਕਿ ਸਪਿਰਚੁਅਲ ਤੁਹਾਡੇ ਨਾਲ ਹੋਵੇ ਔਰ ਤੁਹਾਡੇ ਨਾਲ ਇੱਕ ਅੱਛੀ ਸੋਚ ਹੋਵੇ, ਪਲੱਸ ਇੱਕ ਰਹਿੰਦਾ ਹੈ ਦਿਮਾਗ ਦੇ ਵਿੱਚ ਯਾਰ ਲੋਕਾਂ ਦੀ ਸੇਵਾ ਕਿੱਦਾਂ ਕਰਨੀ, ਕਿੱਦਾਂ ਲੋਕਾਂ ਦੀ ਆਵਾਜ਼ ਪਹੁੰਚ ਸਕਦੀ ਹੈ। ਉਹਦੇ ਕਰਕੇ ਅ, ਮੇਰੀ ਕੋਸ਼ਿਸ਼ ਰਹਿੰਦੀ ਹੈਗੀ ਆ, ਮੇਰੇ ਪਰਿਵਾਰ ਦਾ ਵੀ ਯੋਗਦਾਨ ਰਿਹਾ, ਮੇਰੀ ਵਾਈਫ ਜਿਹੜੀ ਹੈ ਉਹ ਵੀ ਮੇਰੇ ਨਾਲ ਰਹੀ। ਅ, ਮੇਰੀ ਸੰਸਥਾ ਹੈ ਬ੍ਰਹਮਾ ਕੁਮਾਰੀ, ਉਹਦੇ ਨਾਲ ਮੇਰਾ ਪਰਿਵਾਰ ਜੁੜਿਆ ਹੈ, ਮੇਰੇ ਬੱਚਿਆਂ ਦਾ ਵੀ ਯੋਗਦਾਨ ਰਿਹਾ। ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਕੰਢੀ ਨਹੀਂ, Hoshiarpur ਡਿਸਟ੍ਰਿਕਟ ਜਿਹੜੀ ਹੈ ਉੱਥੇ ਤੱਕ ਆਪਾਂ ਪੂਰੀਆਂ ਸੇਵਾਵਾਂ ਦਿੱਤੀਆਂ ਨੇ।
ਠੀਕ ਹੈ, ਇਨਸਾਨ ਦੀ ਜ਼ਿੰਦਗੀ ਹੈ, ਉਹ 'ਚ ਗਲਤੀਆਂ ਵੀ ਹੁੰਦੀਆਂ ਨੇ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਈ ਉਤਰਾਅ ਚੜ੍ਹਾਅ ਮੇਰੀ ਜ਼ਿੰਦਗੀ 'ਚ ਆਏ ਆ।
ਜਿਵੇਂ ਅਸੀਂ ਕਈ ਵਾਰ ਦੇਖਿਆ, ਜਿੱਦਾਂ ਸੱਚਾਈ ਦੇ ਨਾਲ ਜਿਹੜੇ ਗੱਲਬਾਤ ਕਰਦੇ ਆ ਪੱਤਰਕਾਰ, ਉਹਨਾਂ ਨੂੰ ਹਮੇਸ਼ਾ ਦਬਾਇਆ ਜਾਂਦਾ ਹੈ।
ਜੀ ਜੀ
ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਅੱਜ ਤੱਕ ਜਿੱਦਾਂ?
ਮੈਂ ਤੇ ਆਪਣੀ ਜ਼ਿੰਦਗੀ 'ਚ ਸਭ ਤੋਂ ਵੱਡਾ ਐਕਸਪੀਰੀਅੰਸ ਮੇਰਾ ਰਿਹਾ ਹੈ ਕਿ ਵੈਸੇ ਕਹਿੰਦੇ ਕਿ ਸਮੁੰਦਰ ਦੇ ਵਿੱਚ ਜਿਹੜਾ ਵੱਡਾ ਮਗਰਮੱਛ ਹੁੰਦਾ ਹੈ, ਉਹ ਛੋਟੀ ਮੱਛੀ ਮੱਛੀ ਨੂੰ ਖਾ ਲੈਂਦਾ ਹੈਗਾ।
ਹਾਂਜੀ।
ਮੇਰੇ ਨਾਲ ਵੀ ਇਦਾਂ ਦੇ ਕਈ ਐਕਸੀਡੈਂਟ ਹੋਏ, ਪਰ ਮੇਰਾ ਹੌਸਲਾ ਜਿਹੜਾ ਬਰਕਰਾਰ ਰਿਹਾ ਔਰ ਮੈਂ ਡਿਸਟ੍ਰਿਕਟ ਲੈਵਲ ਤੇ ਵੀ ਕੰਮ ਕੀਤਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ, ਮੈਂ ਮੇਰਾ ਇੱਕ ਡ੍ਰੀਮ ਰਿਹਾ ਹੈਗਾ ਕਿ ਪੰਜਾਬ ਲੈਵਲ ਦੇ ਜਿਹੜੇ ਪੱਤਰਕਾਰ ਆ, ਉਹਨਾਂ ਨੂੰ ਕਿੱਦਾਂ ਸਨਮਾਨਿਤ ਕੀਤਾ ਜਾਵੇ। ਮੇਰੇ ਨਾਲ ਇੱਕ ਮੇਰੇ ਦੋਸਤ ਨੇ ਸੁਰਿੰਦਰ ਠਾਕੁਰ ਜੀ, ਅਸੀਂ ਸੁਰਾਸ ਹੋਟਲ ਬੁੱਕ ਕੀਤਾ, ਜਿਹਦੇ ਵਿੱਚ ਪੰਜਾਬ ਕਿਆ ਪੂਰੇ ਹਿਮਾਚਲ ਦੇ ਪੰਜ ਹਜ਼ਾਰ ਪੱਤਰਕਾਰ ਬੁਲਾਏ ਔਰ ਸ਼ਹਿਰ ਦੇ ਵੱਡੇ ਵੱਡੇ ਪੱਤਰਕਾਰਾਂ ਨੂੰ ਉਹਨਾਂ ਨੂੰ ਅਸੀਂ ਅਵਾਰਡ ਦਿੱਤਾ। ਇਦਾਂ ਦੇ ਕਈ ਅਸੀਂ ਕੰਮ ਕਰ ਚੁੱਕੇ ਹਾਂ। ਹਾਂ, ਇਹ ਪ੍ਰੋਬਲਮ ਆਂਦੀ ਹੈ, ਕਿਤੇ ਨਾ ਕਿਤੇ ਆਂਦੀ ਕਿ ਜਿਹੜਾ ਵੱਡਾ ਪੱਤਰਕਾਰ ਹੈ ਛੋਟੇ ਪੱਤਰਕਾਰ ਨੂੰ ਜਾਂ ਪੇਂਡੂ ਪੱਤਰਕਾਰ ਨੂੰ ਥੋੜਾ ਜਿਹਾ ਇਗਨੋਰ ਕਰਦੇ ਨੇ, ਪਰ ਅਸੀਂ ਆਪਣੀ ਲਾਈਨ ਤੇ ਚਲੇ ਰਹੇ, ਕਿਉਂਕਿ ਅਸੀਂ ਇੱਕ ਨੀਤੀ ਤੇ ਚੱਲੇ ਰਹੇ। ਮੇਰੀ ਇੱਕ ਸੋਚ ਰਹੀ ਕਿ ਅਸੀਂ ਕਿਸੇ ਲਾਈਨ 'ਚ ਨਹੀਂ ਫਸੇ, ਆਪਣੇ ਟਰੈਕ ਤੇ ਚੱਲ ਕੇ ਅਸੀਂ ਕੰਢੀ ਦੀ ਸੇਵਾ ਕਰ ਰਹੇ ਹਾਂ। ਔਰ ਕਈ ਖਬਰਾਂ ਮੇਰੀਆਂ ਇਦਾਂ ਦੀਆਂ ਰਹੀਆਂ ਜਿਹਦਾ ਪੂਰਾ ਅਸਰ ਹੋਇਆ, ਅੱਜ ਵੀ ਪ੍ਰਸ਼ਾਸਨ ਤੱਕ ਪਕੜ ਹੈਗੀ ਆ। ਕੋਈ ਵੀ ਆਪਾਂ ਖਬਰ ਲੈਂਦੇ ਆ, ਉਹਦਾ ਅਸਰ ਹੁੰਦਾ ਹੈ ਔਰ ਕਈ ਇਹਨਾਂ ਦੇ ਕੰਮ ਹੋਏ ਨੇ, ਤੇ ਇਸ ਕਰਕੇ ਆਪਾਂ ਪੱਤਰਕਾਰਤਾ ਕਰ ਰਹੇ ਹਾਂ। ਮਨਵਰਤੀ
ਸਰ, ਜਿੱਦਾਂ ਅਸੀਂ ਲਾਸਟ ਈਅਰ ਜਿੱਦਾਂ ਦੇਖਿਆ ਵੀ ਮਰਨ ਵਰਤ ਜਿਹੜਾ ਆ ਕੋਕੋਨਟ ਤੇ ਬਹੇੜਾ ਜਾਂ ਕੰਢੀ ਏਰੀਆ ਵਾਸਤੇ, ਜਿੱਦਾਂ ਰੋਡ ਦੇ ਨਿਰਮਾਣ ਵਾਸਤੇ ਤੁਸੀਂ ਮਰਨ ਵਰਤ ਜਿਹੜਾ ਪੰਦਰਾਂ ਅਗਸਤ ਨੂੰ ਰੱਖਿਆ ਸੀਗਾ, ਉਸ ਦੇ ਵਿੱਚ ਤੁਹਾਡਾ ਸਫ਼ਰ ਕਿਹੋ ਜਿਹਾ ਰਿਹਾ ਤੇ ਲੋਕਾਂ ਦੇ ਕੁਝ ਸਵਾਲ ਨੇ, ਉਸ ਨੂੰ ਲੈ ਕੇ ਅਸੀਂ ਉਹ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਜੀ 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 ਜੀ
ਪਹਿਲਾਂ ਤੁਸੀਂ ਇਹ ਦੱਸੋ ਸਾਨੂੰ ਵੀ ਤੁਹਾਡਾ ਉਸ ਵੇਲੇ ਕਿਹੋ ਜਿਹਾ ਪ੍ਰਸ਼ਾਸਨ ਦੇ ਨਾਲ ਵਰਤਾਵ ਤੁਹਾਡੇ ਨਾਲ ਰਿਹਾ ਜਾਂ ਕੀ ਤੁਹਾਨੂੰ ਉਹਦੀ ਆਊਟਪੁੱਟ ਨਿਕਲੀ?
ਕਿਉਂਕਿ ਜਿਹੜਾ ਮਰਨ ਵਰਤ ਮੈਂ ਸ਼ੁਰੂ ਕੀਤਾ ਜਾਂ ਕੰਢੀ ਦੇ ਲੋਕਾਂ ਦਾ ਯੋਗਦਾਨ ਰਿਹਾ। ਮੈਂ ਇੱਕ ਲੁਧਿਆਣੇ ਸਫ਼ਰ ਕਰ ਰਿਹਾ ਸੀ, ਮੇਰੀ ਇੱਕ ਵੱਡੇ ਅਧਿਕਾਰੀ ਨਾਲ ਗੱਲ ਹੋਈ। ਮੈਂ ਕਿਹਾ, ਯਾਰ ਸੜਕਾਂ ਕਦੋਂ ਕੰਢੀ ਦੀ ਬਣਨਗੀਆਂ? ਉਹਨੇ ਮੈਨੂੰ ਇੱਕ ਹਲਕਾ ਜਿਹਾ ਕਿਹਾ, ਕਹਿੰਦਾ ਕੁਛ ਯਾਰ ਨਵਾਂ ਕਰਨਾ ਪੈਣਾ। ਮੈਂ ਕਿਹਾ, ਨਵਾਂ ਕੀ ਕਰਨਾ ਪੈਣਾ? ਕਿਉਂਕਿ ਮੈਂ ਕਾਫੀ ਵਾਰੀ ਮੈਂ ਆਪਣੇ ਮੀਡੀਆ ਰਾਹੀਂ, ਪੂਰੀ ਮੀਡੀਆ ਰਾਹੀਂ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਢੋਲ ਵਜਾਏ, ਬਾਜੇ ਵਜਾਏ, ਲੇਕਿਨ ਜਿਹੜੀ ਨਹੀਂ ਸਰਕਾਰ ਨੇ ਸੁਣਿਆ। ਫਿਰ ਮੈਂ ਸੋਚਿਆ ਯਾਰ ਇੱਕ ਵਾਰੀ ਮੈਂ ਪਹਿਲਾਂ ਵੀ ਕੀਤਾ, ਸ਼ਾਇਦ ਇਹੀ ਕਰਨਾ ਪੈਣਾ, ਕਿਉਂਕਿ ਅਸੀਂ ਬਲੀਦਾਨੀ ਲੋਕ ਰਹੇ ਹਾਂ, ਮੇਰੇ ਫਾਦਰ ਵੀ ਆਰਮੀ ਚ ਰਹੇ ਨੇ। ਫਿਰ ਮੈਂ ਇੱਕ ਟੀਮ ਤਿਆਰ ਕੀਤੀ ਜਿਹਦੇ ਨਾਲ ਇੱਕ ਲੜਕੀ ਸਰੋਜ਼ ਹੈ, ਦੋ ਲੜਕੇ ਹੋਰ ਸੀ, ਲੋਕਾਂ ਨਾਲ ਸਹਿਯੋਗ ਕੀਤਾ। ਫਿਰ ਅਸੀਂ ਪੰਦਰਾਂ ਅਗਸਤ ਨੂੰ ਮਰਨ ਵਰਤ ਲਿਖ ਲਿਆ ਔਰ ਪੂਰਾ ਸਾਡੇ ਨਾਲ ਲੋਕ ਜੁੜੇ ਹੋਏ ਸੀ, ਕਿਉਂਕਿ ਸਰਕਾਰ ਨੂੰ ਤਾਂ ਜਗਾਉਣਾ ਹੁੰਦਾ ਹੈ। ਸਰਕਾਰ ਤੱਕ ਸਾਡੀ ਗੱਲ ਪਹੁੰਚੀ, ਡਿਪਟੀ ਕਮਿਸ਼ਨਰ ਤੱਕ ਪਹੁੰਚੀ, ਜਿੰਨਾ ਵੀ ਪ੍ਰਸ਼ਾਸਨ, ਈਵਨ ਤੱਕ ਅਸੀਂ ਜਿਹੜੇ ਹੈਗੇ ਆ ਜਿਹੜੇ ਚੀਫ ਮਿਨਿਸਟਰ ਤੱਕ ਵੀ ਆਪਣੀ ਗੱਲ ਪਹੁੰਚਾਈ ਤੇ ਉਹਦਾ ਅਸਰ ਵੀ ਹੋਇਆ ਔਰ ਦੋ ਤਿੰਨ ਸੜਕਾਂ ਜਿਹੜੀਆਂ ਸ਼ੁਰੂ ਵੀ ਹੋਈਆਂ। ਆ ਠੀਕ ਹੈ, ਨੈਗੇਟਿਵ ਪੋਜ਼ਿਟਿਵ ਰਹਿੰਦਾ ਹੈ, ਲੋਕਾਂ ਦਾ ਇਹਦੇ ਵਿੱਚ ਰਿਹਾ ਕਿ ਦੋ ਦਿਨ ਹੋਰ ਬਹਿ ਜਾਂਦਾ ਜਾਂ ਚਾਰ ਦਿਨ ਹੋਰ ਬਹਿ ਜਾਂਦਾ।
ਸਰ, ਉਹੀ ਗੱਲ ਅਸੀਂ ਕਰਦੇ ਹਾਂ, ਉਸ ਵੇਲੇ ਵੀ ਕੁਝ ਲੋਕਾਂ ਦੇ ਸਵਾਲ ਜਿਹੜਾ ਕਿ ਕੰਢੀ ਏਰੀਏ ਦੇ ਲੋਕ ਵੀ ਉਸ ਵੇਲੇ ਪੂਰਾ ਸਮਰਥਨ ਦੇ ਵਿੱਚ ਨਹੀਂ ਸਨ।
ਜੀ
ਅਸੀਂ ਜਿੱਦਾਂ ਇਕੱਠ ਵੀ ਦੇਖਿਆ ਸੀਗਾ, ਕੁਝ ਲੋਕਾਂ ਦੇ ਉਸ ਵੇਲੇ ਸਵਾਲ ਸਨ ਕਿ ਰਕੇਸ਼ ਰਾਕੇਸ਼ ਕੁਮਾਰ ਜੀ ਜਾਂ ਰਾਕੇਸ਼ ਸ਼ਰਮਾ ਜੀ ਜਿਹੜੇ ਹਨ, ਇਹ ਹਮੇਸ਼ਾ ਪੱਤਰਕਾਰ ਜਿਹੜੇ ਆ ਪੈਸੇ ਲੈ ਕੇ ਪ੍ਰਸ਼ਾਸਨ ਕੋਲੋਂ ਜਾਂ ਵੱਡੇ ਨੇਤਾਵਾਂ ਦੇ ਨਾਲ ਮਿਲ ਕੇ ਇਹ ਉੱਠ ਜਾਂਦੇ ਹਨ।
ਜੀ ਜੀ ਜੀ
ਉਹਨਾਂ ਲੋਕਾਂ ਨੂੰ ਤੁਸੀਂ ਹੁਣ ਕੀ ਜਵਾਬ ਦੇਣਾ ਚਾਹੋਗੇ?
ਅ ਸ਼ਾਇਦ ਉਹ ਵਿਅਕਤੀ ਹੈ ਨਹੀਂ ਕੋਈ ਇਦਾਂ ਦਾ, ਨਾ ਹੀ ਕੋਈ ਇਦਾਂ ਦਾ ਵਿਅਕਤੀ ਜਿਹੜਾ ਰਾਕੇਸ਼ ਕੁਮਾਰ ਨੂੰ ਖਰੀਦ ਸਕੇ, ਅ ਕਿਉਂਕਿ ਮੇਰੀ ਇੱਕ ਆਪਣੀ ਸੋਚ ਹੈਗੀ ਹੈ ਔਰ ਸ਼ਾਇਦ ਇਸ ਕੰਢੀ ਦੇ ਵਿੱਚ ਕੋਈ ਵੀ ਪੰਚਾਇਤ ਦਾ ਸਰਪੰਚ ਜਾਂ ਕੋਈ ਵਿਅਕਤੀ ਉੱਠ ਕੇ ਕਹਿ ਦੇ ਕਿ ਕਿਸੇ ਦੇ ਵੀ ਖਬਰ ਲਾਈ ਹੋਵੇ ਰਾਕੇਸ਼ ਕੁਮਾਰ ਨੇ ਜਾਂ ਪੈਸੇ ਲਏ ਹੋਣ, ਤੇ ਮੈਂ ਪੂਰਾ ਗੁਨਾਹਗਾਰ ਹਾਂ। ਰਹੀ ਸਰਕਾਰ ਦੀ ਗੱਲ, ਜੇ ਰਾਕੇਸ਼ ਕੁਮਾਰ ਨੂੰ ਖਰੀਦਣਾ ਹੁੰਦਾ ਤੇ ਸ਼ਾਇਦ ਜਦੋਂ ਮੈਂ ਅਠਾਨਵੇਂ ਚ ਮਰਨ ਵਰਤ ਰੱਖਿਆ ਉਦੋਂ ਵੀ ਨਹੀਂ ਖਰੀਦਿਆ ਗਿਆ ਔਰ ਹੁਣ ਵੀ ਨਹੀਂ ਖਰੀਦਿਆ ਗਿਆ। ਠੀਕ ਹੈ, ਪ੍ਰਸ਼ਾਸਨ ਨੂੰ ਅਸੀਂ ਆਪਣੀ ਗੱਲ ਰੱਖੀ, ਅਸੀਂ ਮਰਨ ਵਰਤ ਰੱਖਿਆ ਔਰ ਸ਼ਾਮ ਤੱਕ ਸਾਡੀਆਂ ਉਹਨਾਂ ਨੇ ਗੱਲਾਂ ਮੰਨੀਆਂ ਔਰ ਉਹਦਾ ਅਸਰ ਵੀ ਹੋਇਆ। ਖਰੀਦਣਾ ਔਰ ਵੇਚਣਾ ਇਹ ਲੋਕਾਂ ਦੀ ਇੱਕ ਆਪਣੀ ਸੋਚ ਹੁੰਦੀ ਹੈ, ਠੀਕ ਹੈ ਨਾ, ਉਹ ਨਜ਼ਰੀਆ ਲੋਕਾਂ ਦਾ, ਕਿਉਂਕਿ ਅੱਧਾ ਗਲਾਸ ਖਾਲੀ ਹੁੰਦਾ ਹੈ ਜਾਂ ਗਲਾਸ ਮੇਰਾ, ਤੁਸੀਂ ਘਰ ਦੇਖ ਸਕਦੇ ਹੋ, ਮੇਰੇ ਕੋਲ ਜਿਹੜੀਆਂ ਚੀਜ਼ਾਂ ਪਹਿਲਾਂ ਹੈਗੀਆਂ ਉਹੀ ਖਰੀਦਣਾ ਹੁੰਦਾ ਤਾਂ ਮੈਨੂੰ ਕੋਈ ਪੱਚੀ ਤੀਹ ਕਰੋੜ ਦਿੰਦਾ ਤਾਂ ਬੰਦਾ ਖਰੀਦ ਸਕਦਾ ਹੈ, ਹੈਨਾ।
ਆਪਣੀ ਸੋਚ ਜਾਂ ਕਿ ਅਸੀਂ ਕਹਿ ਦਈਏ
ਏਦਾਂ ਦੀ ਗੱਲ ਕੋਈ ਹੋਈ ਵੀ ਨਹੀਂ ਹੈਗੀ। ਔਰ ਖਰੀਦਣਾ ਕਿੰਨੇ ਸੀ ਕਿ ਸਰਕਾਰ ਦੇ ਅਸੀਂ ਅੱਜ ਵੀ ਅਗੇਂਸਟ ਹੈ, ਅੱਜ ਵੀ ਆਵਾਜ਼ ਉਹੀ ਰੱਖਦੇ ਹਾਂ। ਔਰ ਜੇ ਸਾਡੀ ਸੜਕ ਨਹੀਂ ਬਣੀ ਤਾਂ ਮੈਂ ਫਿਰ ਕਹਿ ਦਿੱਤਾ ਹੈਗਾ ਕਿ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਵੀ ਆਪਾਂ ਤਿਆਰ ਆ, ਹਨਾ।
ਮਤਲਬ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਸੀਂ ਫੇਰ ਉਹੀ ਮੁਹਿੰਮ ਜਿਹੜੀ ਆ ਦੁਬਾਰਾ ਸ਼ੁਰੂ ਕਰਾਂਗੇ
ਹਾਂ ਜੀ, ਸੜਕ ਨਹੀਂ ਬਣੀ, ਲੇਕਿਨ ਇੱਕ ਸਾਡਾ ਅਸਰ ਹੋਇਆ ਕਿ ਕੁੱਕਾ ਨੇੜੇ ਜਿਹੜੀ ਸੜਕ ਆ ਉਹ ਕੰਮ ਸ਼ੁਰੂ ਹੋ ਗਿਆ ਔਰ ਬੇੜੇ ਤੋਂ ਕੋਟ ਤੋਂ ਬਾੜੀਖੜ ਦਾ ਵੀ ਹੋ ਗਿਆ ਹੈਗਾ, ਸੋਰੀ ਕੋਟ ਤੋਂ ਪਟਿਆਲਾ ਦਾ ਵੀ ਹੋਣ ਵਾਲਾ ਹੈ। ਆਪਣੀ ਸੜਕਾਂ ਦਾ ਵੀ ਪੈਸਾ ਪੈ ਗਿਆ। ਹੁਣ ਜੇ ਆਪਾਂ ਕੰਮ ਹੀ ਹੋ ਗਿਆ ਤਾਂ ਫਿਰ ਆਪਾਂ ਨੂੰ ਲੜਨ ਦੀ ਲੋੜ ਵੀ ਨਹੀਂ ਹੈਗੀ।
ਜੀ।
ਹਾਂ, ਕੁਝ ਹੋਰ ਮੰਗਾਂ ਹੈਗੀਆਂ ਨੇ, ਉਹਦੇ ਵਾਸਤੇ ਮੇਰਾ ਸੰਘਰਸ਼ ਜਦੋਂ ਤੱਕ ਮੇਰੇ ਤੇ ਸਾਹ ਹੈਗੇ ਆ ਉਦੋਂ ਤੱਕ ਮੈਂ ਲੜਦਾ ਰਵਾਂਗਾ ਔਰ ਇਮਾਨਦਾਰੀ ਨਾਲ ਲੜਦਾ।
ਇਹ ਫਿਰ ਵਿਰੋਧੀ ਪਾਰਟੀਆਂ ਹਨ ਜਾਂ ਜਿਹੜੇ ਆ ਜਿੱਦਾਂ ਅਸੀਂ ਕਹਿ ਦਈਏ ਪਰ ਸਰਕਾਰ ਦੇ ਕੁਝ ਨੁਮਾਇੰਦੇ ਆ ਜਿਹੜੇ ਕਿ ਹਮੇਸ਼ਾ ਜਿਹੜੀ ਸੱਚ ਦੀ ਆਵਾਜ਼ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰਦੇ ਹਨ?
ਨਹੀਂ, ਸਰਕਾਰ ਨੇ, ਹਾਂ ਸਰ, ਇਹ ਇੱਕ ਐਕਚੁਅਲੀ ਕੀ ਹੁੰਦਾ ਕਿ ਸਰਕਾਰ ਜਿਹੜੀ ਹੈਗੀ ਹੈ ਤਾਂ ਜੇ ਆਪਾਂ ਕੋਈ ਵੀ ਸਰਕਾਰ ਦੀ ਗੱਲ ਕਰੀਏ, ਕਿ ਮੇਰਾ ਜਿਹੜਾ ਜੀਵਨ ਹੈਗਾ ਪੋਲਿਟਿਕਸ ਲੋਕਾਂ ਦੇ ਨਾਲ ਰਿਹਾ ਔਰ ਮੈਂ ਧੁੱਗਾ ਤੋਂ ਲੈ ਕੇ, ਧਰਮਪਾਲ ਤੋਂ ਲੈ ਕੇ, ਮਹਿੰਦਰ ਕੌਰ ਤੋਂ ਲੈ ਕੇ, ਆਦੀਆ ਤੋਂ ਲੈ ਕੇ, ਰਵਜੋਤ ਤੋਂ ਲੈ ਕੇ, ਜਿੰਨੇ ਵੀ ਐਮਪੀਜ਼ ਰਹੇ ਨੇ ਡੋਗਰਾ ਤੱਕ, ਮੈਂ ਸਾਰਿਆਂ ਨਾਲ ਕੰਮ ਕੀਤਾ। ਔਰ ਮੇਰੇ ਪਿੰਡ ਦੇ ਵਿੱਚ ਮੈਂ ਆਪਣੇ ਸਮਾਜਿਕ ਤੌਰ ਤੇ ਆਪਣੇ ਬਲਬੂਤੇ ਦੇ ਘੱਟੋ ਘੱਟ ਕਾਫੀ ਪੈਸੇ ਇੱਥੇ ਲਿਆਂਦੇ ਨੇ। ਔਰ ਵੱਡੀ ਗੱਲ ਹੈ ਕਿ ਕਿਸੇ ਨੇ ਕੀ ਕਿਸੇ ਨੂੰ ਖਰੀਦਣਾ ਹੈਗਾ, ਬਾਕੀ ਲੋਕਾਂ ਦੀ ਜ਼ਬਾਨ ਹੈ, ਉਹ ਉਹ ਇੰਟਰਸਟ ਲੈ ਰਹੇ ਨੇ, ਲਈ ਜਾਣ, ਲੇਕਿਨ ਇਦਾਂ ਦੀ ਕੋਈ ਗੱਲ
ਜਿੱਦਾਂ ਅਸੀਂ ਤੁਹਾਡੇ ਪਿੰਡ ਦੇ ਲੋਕਾਂ ਤੋਂ ਵੀ ਕਾਫੀ ਪੁੱਛਿਆ ਆਪਣੇ ਤੌਰ ਤੇ ਜਾਂ ਆਪਣੇ ਕੁਝ ਬੰਦਿਆਂ ਦੇ ਤੌਰ ਤੇ ਵੀ ਅਸੀਂ ਅੰਤਰਗਤ ਵੀ ਪੁੱਛਿਆ ਵੀ ਕੀ ਰਾਕੇਸ਼ ਸ਼ਰਮਾ ਜੀ, ਜਿੱਦਾਂ ਕਿ ਅਸੀਂ ਬਾਹਰੋਂ ਸੁਣਿਆ ਹੈ, ਉਹਨਾਂ ਦਾ ਵੀ ਹਮੇਸ਼ਾ ਇਸ ਗੱਲ ਨੂੰ ਨਕਾਰਿਆ ਹੈ ਉਹਨਾਂ ਨੇ ਵੀ ਕਿ ਨਹੀਂ, ਇਹੋ ਜਿਹਾ ਕੁਝ ਨਹੀਂ ਹੋਇਆ ਆ, ਜਾਂ ਰਾਕੇਸ਼ ਸ਼ਰਮਾ ਜੀ ਜਿਹੜਾ ਹੈ ਹਮੇਸ਼ਾ ਪਿੰਡ ਦੇ ਭਲਾਈ ਦੇ ਲਈ ਜਾਂ ਕੰਢੀ ਦੀ ਭਲਾਈ ਦੇ ਲਈ ਕੰਮ ਕਰਦੇ ਹਨ।
ਜੀ ਜੀ ਜੀ
ਸੋ ਸਰ, ਅਸੀਂ ਜਿੱਦਾਂ ਪਿੰਡ ਦੇ ਵਿੱਚ ਐਂਟਰ ਹੋਏ ਹਾਂ, ਪਿੰਡ ਦਾ ਜਿੱਥੇ ਬੋਰਡ ਲੱਗਿਆ ਉਹਦੇ ਨਾਲ ਹੀ ਅਸੀਂ ਇੱਕ ਆਸ਼ਰਮ ਦੇਖਿਆ, ਬ੍ਰਹਮ ਕੁਮਾਰੀ ਜੀ ਆਸ਼ਰਮ।
ਜੀ ਜੀ ਬ੍ਰਹਮਾ ਕੁਮਾਰੀ ਦਾ, ਹਾਂਜੀ।
ਅਸੀਂ ਇੱਕ ਪਿੰਡ ਦੇ ਵਿੱਚ ਜਿੱਦਾਂ ਐਂਟਰ ਹੁੰਦੇ ਆ, ਉਹ ਇੱਕ ਬਹੁਤ ਹੀ ਖਿੱਚਵਾਂ ਜਿਹਾ ਦ੍ਰਿਸ਼ ਹੈ ਜੀ।
ਸਰ, ਇਦਾਂ ਹੈ ਕਿ ਜਿਹੜਾ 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 ਹਾਂ ਬਿਲਕੁਲ, ਉਹ ਬ੍ਰਹਮਾ ਕੁਮਾਰੀ ਸੰਸਥਾ ਦਾ ਆਸ਼ਰਮ ਹੈ ਔਰ ਅਸੀਂ ਬਹੁਤ ਅਮ, ਸੁਭਾਗਿਆਸ਼ਾਲੀ ਹਾਂ ਕਿ ਸਾਡਾ ਜਿਹੜਾ ਪਿੰਡ ਹੈਗਾ ਬਹੁਤ ਹੀ ਆਧਿਆਤਮਿਕ ਆ ਔਰ ਮੇਰੇ ਪਿੰਡ ਦੇ ਵਿੱਚ ਕਾਫੀ ਜੋ ਆਰਮੀ ਪਰਸਨ ਵੀ ਹੈਗੇ ਨੇ ਔਰ ਸਾਡਾ ਪਿੰਡ ਜਿਹੜਾ, ਖਾਸ ਕਰਕੇ ਮੇਰਾ ਟੱਪਾ ਪਿੰਡ ਜਿਹੜਾ, ਨਸ਼ਾ ਮੁਕਤ ਹੈਗਾ ਔਰ ਇਹਦੇ ਵਿੱਚ ਨਸ਼ਾ ਬਿਲਕੁਲ ਨਹੀਂ ਕਰਦਾ।
ਉਹਦੇ ਬਾਰੇ, ਉਹ ਆਸ਼ਰਮ ਕੀ ਸੰਸਥਾ ਦੇ ਬਾਰੇ ਜੇ ਤੁਸੀਂ ਸਾਨੂੰ ਥੋੜਾ।
ਸਰਕਾਰ ਨੇ ਸਾਨੂੰ ਇਹਦਾ ਸਰਟੀਫਿਕੇਟ ਵੀ ਦਿੱਤਾ ਹੋਇਆ ਔਰ ਸਾਡਾ ਇੱਕ ਡਾਇਮੰਡ ਯੂਥ ਕਲੱਬ ਬਣਿਆ ਹੋਇਆ। ਸਾਡੀ ਆਪਣੀ ਪੰਚਾਇਤ ਜਿਹੜੀ ਆ, ਸਾਡੇ ਕੋਲ ਲੜਾਈ ਝਗੜੇ ਵੀ ਹੁੰਦੇ ਤਾਂ ਦੋ ਤਿੰਨ ਘੰਟੇ ਵਿੱਚ ਅਸੀਂ ਫੈਸਲਾ ਕਰਦੇ। ਮੈਂ ਕਿਹਾ ਪੁਲਿਸ ਤੱਕ ਆਪਾਂ ਨਹੀਂ ਜਾਂਦੇ ਔਰ ਦੁੱਖ ਸੁੱਖ ਨੂੰ ਸਭ ਇਕੱਠੇ ਹੋ ਜਾਂਦੇ ਆਪਾਂ। ਸਾਡੇ ਪਿੰਡ ਦੇ ਵਿੱਚ ਇਹ ਵੱਡੀ ਗੱਲ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਪਿੰਡ 'ਚ ਧਾਰਮਿਕ ਸਮਾਗਮ ਜਿਹੜੇ ਨੇ ਸਾਲ 'ਚ ਪੱਚੀ ਤੇ ਹੁੰਦੇ ਹੀ ਹੁੰਦੇ ਨੇ। ਜਾਗਰਣ ਹੋਣਾ, ਇਹ ਜਿਹਦਾ ਆਸ਼ਰਮ ਹੈ, ਡੇਲੀ ਇੱਥੇ ਸਤਸੰਗ ਹੁੰਦਾ ਹੈਗਾ, ਲੋਕ ਇਹਨੂੰ ਜੁੜੇ ਹੋਏ ਨੇ, ਅਹ ਮੇਰਾ ਪਰਿਵਾਰ ਜੁੜਿਆ ਹੋਇਆ, ਸਾਡਾ ਪੂਰਾ ਏਰੀਆ ਜੁੜਿਆ ਹੋਇਆ ਤੇ ਸਾਡੇ ਵਾਸਤੇ ਤੇ ਅਸੀਂ ਪਿੰਡ ਆਪਣੇ ਨੂੰ ਹਮੇਸ਼ਾ ਟੌਪ ਤੇ ਰੱਖਿਆ ਹੋਇਆ। ਔਰ ਮੇਰੀ ਇਹ ਕੋਸ਼ਿਸ਼ ਰਹਿੰਦੀ, ਸਾਡੇ ਜਿਹੜੇ ਯੂਥ ਦੇ ਮੁੰਡੇ, ਮੇਰੀਆਂ ਪਿੰਡ ਦੀਆਂ ਔਰਤਾਂ, ਭੈਣਾਂ, ਸਾਰੇ ਸੰਗਠਨ ਦੇ ਵਿੱਚ ਅਸੀਂ ਇਸ ਪਿੰਡ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਟੱਪਾ ਪਿੰਡ ਨਹੀਂ, ਟੋਪ ਪਿੰਡ ਲੈ ਕੇ ਜਾਣਾ, ਟੋਪ ਰੱਖਿਆ ਹੋਇਆ ਔਰ ਹੋਰ ਇਹਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ
ਜਿੱਦਾਂ Hoshiarpur ਦੇ ਵਿੱਚ ਅਸੀਂ ਦੇਖਿਆ, ਪਹਿਲਾ ਸ਼ਾਇਦ ਅਜਿਹਾ ਪਿੰਡ ਹੋਵੇ ਜਿਹੜਾ ਪਿੰਡ ਦੇ ਅੰਦਰ ਆਉਂਦਿਆਂ ਹੀ ਇੱਕ ਸਾਫ਼ ਸਫਾਈ ਅਤੇ ਕੰਧਾਂ ਦੇ ਲਿਖੇ ਹੋਏ ਸਲੋਗਨ ਜਿਹੜੇ ਕਿ ਹਰੇਕ ਵਿਅਕਤੀ ਨੂੰ ਜਿਹੜਾ ਆਪਣੇ ਵੱਲ ਆਕਰਸ਼ਿਤ ਕਰਦੇ ਆ।
ਹਾਂ। ਜੀ ਹਾਂ,
ਤੇ ਅਸੀਂ ਇਸ ਪਿੰਡ ਨੂੰ ਜਿੱਦਾਂ ਅਸੀਂ ਦੇਖੀਏ Hoshiarpur ਕੀ ਪੰਜਾਬ ਦੇ ਵਿੱਚ ਹੀ ਇਹ ਪਿੰਡ ਵਾਕਈ ਟੋਪ ਤੇ ਹੋਣਾ ਹੈ।
ਅ, ਬਿਲਕੁਲ ਅ, ਸਰ, ਮੇਰਾ ਪਿੰਡ ਜਿਹੜਾ ਹੈ ਇਹ ਕਾਫੀ ਲੋਕ ਜਦੋਂ ਆਉਂਦੇ ਨੇ, ਮੈਂ ਇੱਕ ਜਗ੍ਹਾ ਲਿਖਿਆ ਹੋਇਆ ਕਿ ਅ, ਮੈਨੂੰ ਆਪਣੇ ਪਿੰਡ ਤੇ ਗਰਵ ਆ ਔਰ ਇਹ ਵੀ ਲਿਖਿਆ ਹੈ ਕਿ ਟੱਪਾ ਪਿੰਡ ਦੇ ਹਰ ਵਿਅਕਤੀ ਨੂੰ ਆਪਣੇ ਪਿੰਡ ਤੇ ਗਰਵ ਆ। ਸੱਚਾਈ ਆ ਕਿ ਜਦੋਂ ਵੀ ਸਾਡੇ ਕਾਫੀ ਲੋਕ ਜਿਹੜੇ ਨੇ ਪਿੰਡ ਛੱਡ ਕੇ ਚਲੇ ਗਏ ਸੀ, ਕਾਫੀ ਜਿੱਦਾਂ ਸਰਵਿਸ ਦੇ ਟਾਈਮ ਚਲੇ ਗਏ ਸੀ, ਉਹ ਸਾਰੇ ਵਾਪਿਸ ਆ ਗਏ ਨੇ। ਸਾਰਿਆਂ ਨੇ ਆਪਣੇ ਨਵੇਂ ਘਰ ਬਣਾ ਲਏ ਨੇ, ਨਵੇਂ ਪੈਸੇ ਲਾ ਕੇ ਸਾਰੇ ਇੱਥੇ ਰਹਿਣ ਲੱਗ ਪਏ ਨੇ। ਟੱਪੇ ਨੂੰ ਹੁਣ ਆਪਾਂ ਟੋਪ ਕਰਕੇ ਆ ਰਹੇ ਹਾਂ। ਜਿਹੜੇ ਲੋਕ ਚਲ ਵੀ ਗਏ ਸੀ, ਜਿੱਦਾਂ ਕੋਈ ਸ਼ਿਮਲੇ ਚਲ ਗਿਆ ਸੀ, ਕੋਈ ਚੰਡੀਗੜ੍ਹ ਚਲ ਗਿਆ ਸੀ, ਕੋਈ ਕਿਤੇ ਚਲ ਗਿਆ ਸੀ, ਹੁਣ ਸਾਰੇ ਘਰ ਲੋਕ ਵਾਪਿਸ ਆ ਰਹੇ ਨੇ ਕਿਉਂਕਿ ਨੈਚੁਰਲ ਇੱਕ ਤਾਂ ਬਿਊਟੀ ਆ, ਮੱਛਰ ਮੱਖੀ ਨਹੀਂ ਹੈਗੀ, ਇੱਕ ਭਾਈ ਸਾਂਝ ਬਹੁਤ ਹੈ ਔਰ ਅਧਿਆਤਮਿਕਤਾ ਦੇ ਪਰਕੰਪਨ ਹੈ। ਸਫਾਈ ਦੇ ਵਿੱਚ ਦੇਖਿਆ ਜਾਵੇ ਤੇ ਮੈਂ ਮੈਂ ਖੁਦ, ਮੈਨੂੰ ਕਾਫੀ ਲੋਕ ਦੇਖਦੇ ਹੋਣੇ ਆ, ਮੈਂ ਸ਼ਰਮਦਾ ਨਹੀਂ ਹੈਗਾ, ਮੈਂ ਸਵੇਰੇ ਉੱਠ ਕੇ ਚਾਰ ਵਜੇ ਆਪਣੀ ਗਲੀ ਦਾ ਰਸਤਾ ਪੂਰਾ ਸਾਫ਼ ਕਰਦਾ ਕਿ ਜਿੰਨੇ ਵੀ ਸਲੋਗਨ ਲਿਖੇ ਸਾਡੇ ਕਲੱਬ ਨੇ ਲਿਖੇ ਹੋਏ ਨੇ ਔਰ ਸਾਡਾ ਇੱਕ ਇੱਕ ਬੱਚੇ ਦਾ ਇਹਦੇ ਵਿੱਚ, ਇੱਕ ਇੱਕ ਭੈਣ ਦਾ, ਇੱਕ ਇੱਕ ਭਰਾ ਦਾ, ਸਾਰਿਆਂ ਦਾ ਯੋਗਦਾਨ।
ਸੋ ਤੁਹਾਡੇ ਥਰੂ ਜਾਂ ਇਸ ਪਿੰਡ ਨੂੰ ਜਿਹੜੀ ਹੈ ਸਹੂਲਤ ਜਾਂ ਕੋਈ ਵੀ ਜਿਹੜਾ ਇੱਥੇ ਕਾਰਜ ਕਰਵਾਇਆ ਗਿਆ ਪਿੰਡ ਦੇ ਵਿੱਚ ਕੋਈ ਇੱਕ ਅਗਰ ਤੁਸੀਂ ਸਾਡੇ ਨਾਲ ਸਾਂਝਾ ਕਰਾਉਣਾ।
ਹਾਂ, ਸਾਡਾ ਜਿਹੜਾ ਸਾਡਾ ਕਲੱਬ ਬਣਿਆ ਹੋਇਆ, ਉਹਦਾ ਮੈਂ ਪ੍ਰੈਜ਼ੀਡੈਂਟ ਹੈਗਾ। ਕਲੱਬ ਵੱਲੋਂ ਅਸੀਂ ਸਭ ਤੋਂ ਪਹਿਲਾਂ ਪਾਣੀ, ਇੱਥੇ ਸਾਡੇ ਪਿੰਡ ਵਿੱਚ ਡੇਢ ਕਿਲੋਮੀਟਰ ਤੋਂ ਪਾਣੀ ਲੈ ਕੇ ਆਉਣਾ ਪੈਂਦਾ ਸੀ। ਸਾਡੇ ਕਲੱਬ ਨੇ ਪਹਿਲਾਂ ਇੱਥੋਂ ਪਾਣੀ ਦਾ ਪ੍ਰੋਵਾਈਡ ਕਰਾਇਆ ਪਿੰਡ ਨੂੰ, ਮੋਟਰ ਲਗਵਾਈ ਹੈ। ਉਸ ਤੋਂ ਬਾਅਦ ਟੈਂਟ ਸਾਡੇ ਪਿੰਡ ਦਾ ਆਪਣਾ ਹੈਗਾ, ਸਾਊਂਡ ਸਿਸਟਮ ਸਾਡੇ ਆਪਣਾ ਹੈਗਾ, ਮਤਲਬ ਬੱਸ ਸਟੈਂਡ ਅਸੀਂ ਆਪਣੇ ਕਲੱਬ ਨੇ ਬਣਾਇਆ ਹੋਇਆ, ਗੇਟ ਬਾੜ, ਈਵਨ ਕਿ ਸਾਡਾ ਪਿੰਡ ਸਭ ਤੋਂ Hoshiarpur ਦਾ ਪਹਿਲਾ ਪਿੰਡ ਹੈ ਜਿੱਥੇ ਅੱਸੀ ਫੁੱਟ ਝੰਡਾ ਜਿਹੜਾ ਤਿਰੰਗਾ ਲਗਾਇਆ ਹੋਇਆ।
ਸੋ ਸ਼ਰਮਾ ਜੀ, ਜਿਵੇਂ ਡਾਕਟਰ ਰਵਜੋਤ ਹੋਣੀ ਹੁਣ ਆਪਣੇ ਐਮਐਲਏ ਤੇ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਦਾ ਕਿਹੋ ਜਿਹਾ ਤੁਹਾਡੇ ਨਾਲ ਵਰਤਾਵ ਜਾਂ ਇਸ ਕੰਢੀ ਏਰੀਏ ਵਾਸਤੇ ਕਿਹੋ ਜਿਹਾ ਸਾਥ?
ਜੀ ਜੀ, ਦੇਖੋ, ਵਿਅਕਤੀ ਤੌਰ ਤੇ ਡਾਕਟਰ ਰਵਜੋਤ ਜੀ ਬਹੁਤ ਨਾਈਸ ਪਰਸਨੈਲਿਟੀ ਹੈ ਔਰ ਜਿੱਥੇ ਮੈਂ ਹੁਣ ਬੈਠਾ ਹਾਂ, ਇੱਥੇ ਮੇਰੇ ਘਰ ਕਾਫੀ ਵਾਰ ਆ ਚੁੱਕੇ ਨੇ। ਐਜ਼ ਏ ਮੈਂ ਵੈਸੇ ਦੇਖੀਏ ਤੇ ਪੜ੍ਹੇ ਲਿਖੇ ਵਿਅਕਤੀ ਦੇ ਕਰਕੇ ਸੈਂਸਫੁਲ ਨੇ। ਮੈਂ ਉਹਨਾਂ ਨਾਲ ਉਹਨਾਂ ਦੀ ਕੰਪੇਨ ਦੇ ਨਾਲ ਰਾਜਸਥਾਨ ਵੀ ਜਾ ਕੇ ਆਇਆ, ਮੈਂ ਉਹਨਾਂ ਨਾਲ ਗੁਜਰਾਤ ਵੀ ਕੰਮ ਕੀਤਾ। ਔਰ ਜੇ ਰਾਜਨੀਤਿਕ ਤੌਰ ਤੇ ਦੇਖੀਏ ਉਹ ਅਲੱਗ ਮੈਟਰ ਆ, ਲੇਕਿਨ ਵਿਅਕਤੀ ਤੌਰ ਤੇ ਦੇਖੀਏ ਤੇ ਸ਼ਾਇਦ ਮੈਂ ਸੌ ਵਿੱਚੋਂ ਉਹਨਾਂ ਨੂੰ ਹਜ਼ਾਰ ਨੰਬਰ ਦੇਵਾਂਗਾ, ਕਿਉਂਕਿ ਉਹ ਉਹਨਾਂ ਦੀ ਕਦੇ ਵੀ ਟਿੱਪਣੀ, ਮੈਂ ਵੀ ਉਹਨਾਂ ਨੇ ਕਈ ਵਾਰੀ ਇੰਟਰਵਿਊਜ਼ ਕੀਤੀਆਂ ਨੇ ਜਾਂ ਉਹਨਾਂ ਨੂੰ ਕਵਰ ਕੀਤਾ, ਉਹਨਾਂ ਨੇ ਵਿਰੋਧੀਆਂ ਦੇ ਪ੍ਰਤੀ ਕੋਈ ਵੀ ਗੰਦਾ ਗੰਦੀ ਭਾਸ਼ਾ ਜਾਂ ਗੰਦਾ ਸ਼ਬਦ ਜਾਂ ਕੋਈ ਟਿੱਪਣੀ ਇੱਦਾਂ ਦੀ ਨਹੀਂ ਕੀਤੀ। ਇਸ ਕਰਕੇ ਰਵਜੋਤ ਦੀ ਜਿਹੜੀ ਛਵੀ ਹੈਗੀ ਆ, ਕੰਮ ਅਲੱਗ ਮੈਟਰ ਆ, ਲੇਕਿਨ ਛਵੀ ਉਹਦੀ ਜਿਹੜੀ ਹੈ ਉਹਦੇ ਵਾਸਤੇ ਮੈਂ ਉਹਨਾਂ ਨੂੰ ਵਧੀਆ ਨੰਬਰ ਦਵਾਂ।
ਜਿਵੇਂ ਤੁਸੀਂ ਡਾਕਟਰ ਰਵਜੋਤ ਦੇ ਬਹੁਤ ਹੀ ਕਰੀਬੀ ਹੋ, ਕੀ ਰਕੇਸ਼ ਕੀ ਰਾਕੇਸ਼ ਸ਼ਰਮਾ ਆਉਣ ਵਾਲੇ ਟਾਈਮ ਦੇ ਵਿੱਚ ਰਾਜਨੀਤੀ ਦੇ ਵਿੱਚ ਕਦਮ ਵਧਾਉਣਗੇ ਜਾਂ ਸਿਰਫ ਇਦਾਂ ਹੀ ਆਪਣੀ ਪੱਤਰਕਾਰਤਾ ਦੇ ਨਾਲ ਲੋਕਾਂ ਨੂੰ ਸੱਚ ਦੇ ਨਾਲ ਜਾਣੂ ਕਰਾਉਣ?
ਜੀ ਜੀ ਬਿਲਕੁਲ, ਸਾਰਿਆਂ। ਹਾਂਜੀ, ਨਹੀਂ ਰਾਜਨੀਤੀ ਨਹੀਂ, ਮੈਂ ਜਿਹੜਾ ਹੈਗਾ ਸਮਾਜ ਸੇਵੀ ਕਰਾਂਗਾ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਪੱਤਰਕਾਰ ਹੈਗਾ ਔਰ ਮੈਨੂੰ ਗਰਵ ਹੈ ਕਿ ਮੈਂ ਕੰਢੀ ਦੇ ਵਿੱਚ ਪੱਤਰਕਾਰ ਹਾਂ, ਕਿਉਂਕਿ ਪੱਤਰਕਾਰਤਾ ਮੇਰੇ ਵਾਸਤੇ ਸਭ ਤੋਂ ਪਹਿਲਾਂ ਹੈਗੀ ਆ, ਕਿਉਂਕਿ ਆਪਾਂ ਤੇ ਆਵਾਜ਼ ਚਲਾਣੀ, ਕੋਈ ਵੀ ਸਰਕਾਰ ਆਵੇ ਆਪਾਂ ਉਹਨਾਂ ਦੇ ਨਾਲ ਕੰਮ ਕਰਨਾ ਹੈ। ਰਹੀ ਗੱਲ ਮੇਰੀ ਰਾਜਨੀਤੀ ਗੱਲ, ਕਿਉਂਕਿ ਰਾਜਨੀਤਿਕ ਵਾਸਤੇ ਮੈਂ ਕਾਫੀ ਪਹਿਲਾਂ ਹੀ ਸੰਨਿਆਸ ਲੈ ਚੁੱਕਾ, ਕਿਉਂਕਿ ਕਿਸੇ ਵੀ ਅਹੁਦੇ ਤੇ
ਮਤਲਬ ਰਾਕੇਸ਼ ਸ਼ਰਮਾ ਜੀ ਦਾ ਰਾਜਨੀਤੀ ਦੇ ਵਿੱਚ ਆਉਣ ਦਾ ਕੋਈ ਮਤਲਬ ਦੂਰ ਦੂਰ ਤੱਕ ਨਹੀਂ ਹੈ।
ਨਹੀਂ ਨਹੀਂ ਕੋਈ ਵੀ ਨਹੀਂ ਹੈਗਾ ਕੋਈ ਵੀ। ਮੈਂ ਪਿੰਡ ਵਿੱਚ ਆਪਣੇ
ਜਿਵੇਂ ਕਈ ਵਾਰ ਲੋਕਾਂ ਦਾ ਕਹਿਣਾ ਹੁੰਦਾ ਇੱਕ ਰਾਜਨੀਤੀ ਕਰਦੇ ਆ, ਮਤਲਬ ਉਸ ਦੇ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ।
ਨਹੀਂ ਕਿ ਪੱਤਰਕਾਰ ਜਿਹੜਾ ਹੁੰਦਾ ਹੈ ਉਹ ਨਿਰਪੱਖ ਹੁੰਦਾ ਹੈ ਔਰ ਉਹ ਰਾਜਨੀਤਿਕ ਲੋਕਾਂ ਨੂੰ ਆਇਨਾ ਹੁੰਦਾ ਹੈ, ਦਿਖਾਉਂਦਾ ਹੈ। ਸਮਾਜ ਸੇਵੀ ਹੋਣ, ਕਿਸੇ ਨੂੰ ਵੀ ਆਪਾਂ ਆਇਨਾ ਦਿਖਾ ਸਕਦੇ ਹਾਂ। ਠੀਕ ਹੈ, ਆਪਣੀ ਗੱਲ ਰੱਖੋ, ਲੇਕਿਨ ਗੱਲ ਰੱਖ ਕੇ ਜੇ ਗੱਲ ਬਣਦੀ ਹੈ ਗੱਲ ਖਤਮ, ਠੀਕ ਹੈ ਨਾ। ਲੇਕਿਨ ਜੇ ਤੁਸੀਂ ਉਸ ਗੱਲ ਦੇ ਨਾਲ ਅਗਲੇ ਨੂੰ ਅਗਲੇ ਦਾ ਨੁਕਸਾਨ ਕਰਦੇ ਹੋ ਬੇਮਤਲਬ, ਕਿਉਂਕਿ ਅੱਜ ਕੱਲ੍ਹ ਗੋਦੀ ਮੀਡੀਆ ਦਾ ਵੀ ਜ਼ਮਾਨਾ ਹੈ, ਇੱਕ ਤਰਫਾ ਕੁਛ ਨਾ ਕੁਛ ਕਰਦੀ ਹੈ ਕਿ ਬੰਦੇ ਨੂੰ ਚੱਕੀ ਜਾਣਾ, ਉਹ ਸਾਡਾ ਕੰਮ ਨਹੀਂ। ਕਿਉਂਕਿ ਅਸੀਂ ਔਰ ਮੈਂ ਨੈਸ਼ਨਲ ਮੀਡੀਆ ਜਿਹੜੀ ਕਾਨਫਰੰਸ ਹੈ ਉਹਦੇ ਕਈ ਵਾਰੀ ਹਿੱਸਾ ਬਣ ਚੁੱਕਾ ਔਰ ਮੈਂ ਮੇਰੇ ਕੋਲ ਨੈਸ਼ਨਲ ਮੀਡੀਆ ਦਾ ਮੈਂ ਮੈਂਬਰ ਹਾਂ, ਐਕਟਿਵ ਮੈਂਬਰ ਹਾਂ ਜਿਹੜੀ ਸਾਡੀ ਬ੍ਰਹਮਾ ਕੁਮਾਰੀ ਸੰਸਥਾ ਦੀ ਹੈਗੀ ਆ, ਔਰ ਪੰਜਾਬ ਲੈਵਲ ਦਾ ਮੈਂ ਪ੍ਰੈਜ਼ੀਡੈਂਟ ਹੈ, ਸਾਡੀ ਭਾਰਤੀ ਗ੍ਰਾਮੀਣ ਪੱਤਰਕਾਰ ਸੰਘ ਜਿਹੜਾ ਬਣਿਆ ਉਹਦਾ ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਹੈ। ਇਸ ਕਰਕੇ ਸਾਡੀ ਜਿਹੜੀ ਸੋਚ ਹੁੰਦੀ ਹੈ ਬੜੀ ਸੌਫਟ ਹੁੰਦੀ ਹੈ, ਮੈਂ ਖੁਦ ਵੀ ਸੌਫਟ ਹੈਗਾ ਔਰ ਆਪਣੀ ਗੱਲ ਰੱਖ ਕੇ ਬਸ ਉਹਨਾਂ ਕੇ ਰੱਖਦੇ ਹਾਂ ਜੀ।
ਸੋ ਆ ਰਾਕੇਸ਼ ਸ਼ਰਮਾ ਜੀ ਆਉਣ ਵਾਲੇ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂ ਬਿਲਕੁਲ ਦੋਸਤੋ, ਮੈਂ ਇੱਕ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜਾ ਯੂਥ ਹੈ, ਅਸੀਂ ਵੀ ਯੂਥ ਰਹੇ ਹਾਂ ਔਰ ਮੈਨੂੰ ਯੂਥ ਦੇ ਅਵਾਰਡ ਮਿਲੇ ਨੇ ਔਰ ਕੰਢੀ ਆਪਣੇ ਪਿੰਡ ਤੋਂ ਇਲਾਵਾ ਮੈਂ ਕਈ ਪਿੰਡਾਂ ਵਿੱਚ ਕੰਮ ਕੀਤਾ ਹੈ, ਸਿਲਾਈ ਸੈਂਟਰ ਤੋਂ ਲੈ ਕੇ ਸਪੋਰਟਸ ਦਾ ਕੰਮ ਕੀਤਾ, ਬਹੁਤ ਕੰਮ ਕੀਤੇ ਨੇ। ਅੱਜ ਦਾ ਯੂਥ ਜਿਹੜਾ ਮੋਬਾਈਲ ਤੱਕ ਸੀਮਤ ਹੈ, ਉਹਨੂੰ ਥੋੜਾ ਜਿਹਾ ਅਵਾਇਡ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਣੀ ਜਿਹੜੀ ਮਾਤਰੀ ਭੂਮੀ ਭੂਮੀ ਹੈ, ਉਹਦੇ ਤੇ ਪਿਆਰ ਕਰਨਾ ਚਾਹੀਦਾ ਹੈ, ਆਪਣੇ ਡਿਸਟ੍ਰਿਕਟ ਨਾਲ ਪਿਆਰ ਕਰਨਾ ਚਾਹੀਦਾ, ਆਪਣੇ ਦੇਸ਼ ਨਾਲ ਪਿਆਰ ਕਰਨਾ ਚਾਹੀਦਾ ਹੈ ਔਰ ਸਭ ਤੋਂ ਪਹਿਲਾਂ ਆਪਣੇ ਗੁਰੂ ਨਾਲ ਪਿਆਰ ਕਰਨਾ ਚਾਹੀਦਾ। ਸਭ ਨਾਲ ਇਮਾਨਦਾਰ ਰਹੋ, ਤੁਹਾਨੂੰ ਜ਼ਿ- ਜ਼ਿੰਦਗੀ 'ਚ ਹਮੇਸ਼ਾ ਸਫਲਤਾ ਮਿਲੇਗੀ।
ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਸ਼ਹਿਰਾਂ ਦੇ ਲੋਕ ਜਿਹੜੇ ਪਿੰਡਾਂ ਵੱਲ ਨੂੰ ਆ ਰਹੇ ਨੇ ਤੇ ਆਪਣਾ ਜਿਹੜਾ ਟੱਪਾ ਪਿੰਡ ਹੈ, ਇਹ ਸ਼ਿਵਾਲਿਕ ਦੀ ਰੇਂਜ ਦੇ ਵਿੱਚ ਪਹਾੜੀਆਂ ਦੇ ਉੱਪਰ ਵਸਿਆ ਪਿੰਡ ਹੈ।
ਜੀ। ਹਾਂ, ਇਹਦੇ ਵਿੱਚ ਮੈਂ ਇੱਕ- ਹਾਂ, ਇੱਕ ਮੈਂ ਅ, ਤੁਹਾਡੀ ਗੱਲ ਨੂੰ ਕੱਟਦਾ ਪਿਆ, ਇੱਕ ਗੱਲ ਮੈਂ ਹੋਰ ਕਵਾਂਗਾ। ਅ, ਜ਼ਿੰਦਗੀ ਦੇ ਵਿੱਚ ਜ਼ਿੰਦਗੀ 'ਚ ਮੈਂ ਕਾਫੀ ਕੁਝ ਸਿੱਖਿਆ ਹੈਗਾ ਔਰ ਮੇਰਾ ਐਕਸਪੀਰੀਅੰਸ ਰਿਹਾ ਜ਼ਿੰਦਗੀ ਦਾ ਕਿ ਮੈਂ ਅ, ਪੰਜਾਹ ਸਾਲ ਦਾ ਹੋ ਗਿਆ। ਤੁਸੀਂ ਆਪਣੇ ਪਰਿਵਾਰ ਨਾਲ ਔਰ ਆਪਣੇ ਪਿੰਡ ਨਾਲ ਪਿਆਰ ਕਰੋ। ਜਦੋਂ ਤੁਸੀਂ ਬਾਹਰਲੇ ਲੋਕਾਂ ਨਾਲ ਪਿਆਰ ਕਰਦੇ ਹੋ, ਉਹ ਤੁਹਾਨੂੰ ਯੂਜ਼ ਐਂਡ ਥਰੂ ਕਰਦੇ ਆ, ਉਹ ਯੂਜ਼ ਕਰਕੇ ਨਿਕਲ ਜਾਂਦੇ ਨੇ। ਪਿੰਡ ਦਾ ਬੰਦਾ ਜਾਂ ਆਪਣੇ ਸਮਾਜ ਦਾ ਜਾਂ ਆਪਣੇ ਏਰੀਆ ਦਾ ਬੰਦਾ ਤੁਹਾਨੂੰ ਕਦੀ ਵੀ ਨੁਕਸਾਨ ਨਹੀਂ ਕਰੇਗਾ। ਬਾਹਰਲੇ ਬੰਦੇ ਤੁਹਾਡੇ ਕੋਲ ਆਣਗੇ, ਆ ਕੇ ਤੁਹਾਨੂੰ ਯੂਜ਼ ਕਰਨਗੇ, ਡਿਸਪੋਜ਼ਲ ਯੂਜ਼ ਕੀਤਾ, ਚੱਲ ਜਾਣਗੇ। ਇਸ ਕਰਕੇ ਹਮੇਸ਼ਾ ਜ਼ਿੰਦਗੀ 'ਚ ਮੈਂ ਆਪਣੇ ਮੇਰਾ ਐਕਸਪੀਰੀਅੰਸ ਰਿਹਾ ਕਿ ਕਦੇ ਵੀ ਤੁਸੀਂ ਦੋਸਤੀ ਪਾਣੀ ਹੈ ਜਾਂ ਕਿਸੇ ਨਾਲ ਵੀ ਕੋਈ ਅੱਛਾ ਕੰਮ ਕਰਨਾ ਹੈ ਜਾਂ ਮਦਦ ਕਰਨੀ ਹੈ, ਮਦਦ ਸਾਰਿਆਂ ਦੀ ਕਰੋ, ਲੇਕਿਨ ਬਾਹਰਲੇ ਲੋਕਾਂ ਤੋਂ ਥੋੜਾ ਬਚ ਕੇ ਰਹੋ। ਜਿੰਨਾ ਪਿਆਰ ਤੁਹਾਨੂੰ ਆਪਣੇ ਪਰਿਵਾਰ ਤੋਂ ਮਿਲ ਸਕਦਾ ਹੈ ਜਾਂ ਆਪਣੇ ਸਮਾਜ ਤੋਂ ਮਿਲ ਸਕਦਾ ਹੈ ਜਾਂ ਆਪਣੇ ਪਿੰਡ ਤੋਂ ਮਿਲ ਸਕਦਾ ਹੈ, ਉਨਾ ਤੁਹਾਨੂੰ ਕਿਸੇ ਹੋਰ ਤੋਂ ਨਹੀਂ ਮਿਲੇਗਾ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਮਾ ਜੀ ਦੇ ਕੰਢੀ ਦੇ ਨੂੰ ਲੈ ਕੇ ਕੀ ਪ੍ਰੋਜੈਕਟ ਜਿਹੜੇ?
ਹਾਂ, ਅਗਲਾ ਮੇਰਾ ਪਲੈਨਿੰਗ ਹੈਗਾ। ਵੈਸੇ ਅ, ਤੁਹਾਨੂੰ ਮੈਂ ਦੱਸ ਦੇਣਾ ਚਾਹਾਂਗਾ, ਢੋਲਵਾ ਤੋਂ ਲੈ ਕੇ ਜਿਹੜੀ ਵਾੜੀ ਖੱਡਾ, ਉਹਦਾ ਸੜਕ ਦਾ ਪੈਸਾ ਵੀ ਪੈ ਗਿਆ ਹੈਗਾ ਔਰ ਢੋਲਵਾ ਦਾ ਕੋਕਾਨੇਟ ਵੀ ਸੜਕ ਬਿਲਕੁਲ ਬਣੇਗੀ। ਔਰ ਆਉਣ ਵਾਲੇ ਸਮੇਂ 'ਚ ਆਪਣਾ ਜਿਹੜਾ ਪ੍ਰੋਜੈਕਟ ਹੈਗਾ ਕੰਢੀ ਵਾਸਤੇ, ਕੋਈ ਵੱਡੀ ਅ, ਜਿਹੜੀ ਹੈਗੀ ਹੈ ਸਰਕਾਰਾਂ ਨੂੰ ਕਹਿ ਕੇ ਜਾਂ ਵੈਲਫੇਅਰ ਸੁਸਾਇਟੀਆਂ ਨੂੰ ਕਹਿ ਕੇ ਕੋਈ ਇੰਡਸਟਰੀ ਲੈ ਕੇ ਜਾਵੇ, ਜਿਹਦੇ ਨਾਲ ਯੂਥ ਜਿਹੜੇ ਹੈਗੇ ਆ ਉਹਨਾਂ ਨੂੰ ਰੁਜ਼ਗਾਰ ਮਿਲੇ। ਔਰ ਇੱਕ ਮੈਂ ਹੋਰ ਕਹਿਣਾ ਚਾਹਾਂਗਾ ਕਿ ਮੀਡੀਆ 'ਚ ਆਉਣਾ ਚਾਹੀਦਾ ਲੋਕਾਂ ਨੂੰ, ਇੱਕ ਮੀਡੀਆ ਦੀ ਆਵਾਜ਼ ਬਣਨਾ ਚਾਹੀਦਾ ਹੈ। ਅ, ਸ਼ਾਇਦ ਤੁਸੀਂ ਵੀ ਮੇਰੇ ਖਿਆਲ ਕੰਢੀ ਦੇ ਹੈਗੇ ਹੋ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਤੁਸੀਂ ਇੰਟਰਵਿਊ ਕਰ ਰਹੇ ਹੈਗੇ ਹੋ ਔਰ ਮੈਨੂੰ ਅੱਛਾ ਲੱਗਦਾ ਹੈ ਕਿ ਮੇਰੇ ਏਰੀਆ ਦੇ ਬੱਚੇ ਜਿਹੜੇ ਨੇ ਮੀਡੀਆ 'ਚ ਆਉਣ। ਔਰ ਮੀਡੀਆ ਇੱਕ ਵੱਡਾ ਆਇਨਾ ਹੈ, ਇਹਦੇ ਵਿੱਚ ਆਪਣਾ ਆਪਾਂ ਫਿਊਚਰ ਵੀ ਬਣਾ ਸਕਦੇ ਹਾਂ ਔਰ ਲੋਕਾਂ ਦਾ ਇੱਕ ਲੋਕਾਂ ਦਾ ਆਇਨਾ ਵੀ ਬਣ ਸਕਦੇ ਹਾਂ ਔਰ ਸਹਾਰਾ ਵੀ ਬਣ ਸਕਦੇ
ਸੋ ਦੋਸਤੋ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਸ਼ਰਮਾ ਜੀ ਨੂੰ ਦੇਖ ਦੇਖ ਕੇ, ਇਹਨਾਂ ਦੀਆਂ ਵੀਡੀਓ ਦੇਖ ਕੇ ਅਸੀਂ ਸਿੱਖਣਾ ਸ਼ੁਰੂ ਕੀਤਾ ਤੇ ਅੱਜ ਵੀ ਇਹਨਾਂ ਕੋਲੋਂ ਕੁਝ ਨਵਾਂ ਸਿੱਖਣ ਆਏ ਸੀ ਤੇ ਇੱਥੇ ਬੈਠ ਕੇ ਅਸੀਂ ਇਹਨਾਂ ਨਾਲ ਗੱਲਬਾਤ ਹੁਣ ਕਰ ਰਹੇ ਹਾਂ। ਸਾਡੇ ਲਈ ਬਹੁਤ ਹੀ ਜਿੱਦਾਂ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਸਾਨੂੰ ਆਪਣਾ ਸਮਾਂ ਦਿੱਤਾ ਹੈ।
ਤੇ ਬਾਕੀ ਮੈਂ ਲਾਸਟ ਵੀ ਜ਼ਰੂਰ ਕਹਾਂਗਾ, ਜਿਹੜੇ ਵੀ ਮੇਰਾ ਚੈਨਲ ਅਬ ਤੱਕ ਚੈਨਲ ਦੇਖ ਰਹੇ ਆ ਕਿ ਮੈਂ ਅ, ਦੇਸ ਅ, ਤੱਕ ਪੋਸਟ ਇੱਕ ਨਵਾਂ ਚੈਨਲ ਵੀ ਸ਼ੁਰੂ ਕੀਤਾ ਹੈ, ਉਹ ਵੀ ਮਾਰਕੀਟ 'ਚ ਜਲਦੀ ਆ ਰਿਹਾ ਔਰ ਮੈਨੂੰ ਬਹੁਤ ਲੋਕ ਪਿਆਰ ਕਰਦੇ। ਮੈਂ ਕਿਸੇ ਵੀ ਪੰਪ ਤੇ ਖੜਾ ਹੁੰਨਾ, ਕਿਸੇ ਦੁਕਾਨ ਤੇ ਖੜਾ ਹੁੰਨਾ, ਤੇ ਜਦੋਂ ਮੈਨੂੰ ਕਹਿੰਦੇ ਆ ਲੋਕੀ, ਯਾਰ ਤੂੰ ਵਧੀਆ ਕੰਮ ਕਰ ਰਿਹਾ, ਤੇ ਮੈਨੂੰ ਵੀ ਲੱਗਦਾ ਕਿ ਯਾਰ ਮੈਂ ਕੁਝ ਕਰ ਰਿਹਾ ਹੈਗਾ। ਤੇ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਤੁਹਾਡੇ ਕੰਮ ਆਉਂਦੀ ਹੈ। ਜਦੋਂ ਤੁਸੀਂ ਕੁਝ ਕਰਦੇ ਹੋ ਤੇ ਉਸ ਪਰਮਾਤਮਾ ਦਾ ਵੀ thanks ਕਰਨਾ ਚਾਹੀਦਾ ਔਰ ਲੋਕਾਂ ਦੀ ਜਿਹੜੀਆਂ ਦੁਆਵਾਂ ਹੈਗੀਆਂ ਨੇ ਉਹ ਜ਼ਰੂਰ ਲੈਣੀਆਂ ਚਾਹੀਦੀਆਂ ਔਰ ਅੱਗੇ ਵਧਣਾ ਚਾਹੀਦਾ।
ਸੋ ਆਪਣਾ ਬਹੁਤ ਸਾਰਾ ਯੂਥ ਜਿਹੜਾ ਕੰਢੀ ਦੇ ਵਿੱਚੋਂ ਜਿਹੜਾ ਆ ਇਦਾਂ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਚਾਹੁੰਦਾ ਹੈ ਜਾਂ ਵੀਡੀਓਜ਼ ਵਗੈਰਾ ਵਗੈਰਾ ਬਣਾਉਣਾ ਚਾਹੁੰਦਾ ਹੈ ਜਾਂ ਪੱਤਰਕਾਰਤਾ ਦੇ ਤੌਰ ਤੇ ਕੰਮ ਕਰਨਾ ਚਾਹੁੰਦਾ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਜੀ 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 ਬਿਲਕੁਲ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਮੇਰੀ ਜਿੱਥੇ ਵੀ ਹੈਲਪ ਲੈ ਸਕਦੇ ਹੋ, ਪੋਲਿਟਿਕਸ ਤੌਰ ਤੇ ਲੈ ਸਕਦੇ ਹੋ, ਸਰਕਾਰੀ ਦਾਇਰੇ 'ਚ ਲੈ ਸਕਦੇ ਹੋ, ਮੈਂ ਬਿਲਕੁਲ ਦਵਾਂਗਾ। ਜਿਹੜਾ ਮੇਰੇ ਕੋਲ ਜਿੰਨਾ ਕੁ ਐਕਸਪੀਰੀਅੰਸ ਆ, ਮੇਰੇ ਤੋਂ ਵੀ ਕਾਫੀ ਸੀਨੀਅਰਸ ਲੋਕ ਨੇ, ਉਹਨਾਂ ਦੀ ਵੀ ਆਪਾਂ ਮਦਦ ਲੈ ਸਕਦੇ ਹਾਂ। ਬਿਲਕੁਲ ਦੋਸਤੋ, ਤੁਸੀਂ ਸੋਸ਼ਲ ਮੀਡੀਆ 'ਚ ਐਕਟਿਵ ਹੋਵੋ। ਆਪਾਂ ਚਾਹੁੰਦੇ ਹਾਂ ਕਿ ਕੰਢੀ ਦੇ ਪੱਤਰਕਾਰ ਬਣਨ। ਜਦੋਂ ਮੈਂ ਟੱਪੇ ਤੋਂ ਕਦੇ Hoshiarpur ਜਾਂਦਾ ਤੇ ਮੈਨੂੰ ਵੀ ਮਾਣ ਹੁੰਦਾ ਕਿ ਮੈਂ ਕੰਢੀ ਦੀ ਨੁਮਾਇੰਦਗੀ ਕਰਦਾ ਔਰ ਹਲਕਾ ਸ਼ਾਮ ਚੌਰਾਸੀ ਦੀ ਨੁਮਾਇੰਦਗੀ ਕਰਦਾ ਆ। ਮੇਰੇ ਦੋਸਤ ਦੜੋ ਦੇ ਹੈਗੇ ਨੇ, ਜਦੋਂ ਇਹ ਬਲੌਗ ਬਣਾਉਂਦੇ ਨੇ ਮੈਨੂੰ ਵੀ ਅੱਛਾ ਲੱਗਦਾ ਹੈ ਕਿ ਮੇਰੇ ਏਰੀਏ ਤੋਂ ਕੋਈ ਬੰਦਾ ਪੱਤਰ, ਕਿਉਂਕਿ ਮੈਨੂੰ ਜੈਲਸ ਨਹੀਂ ਹੁੰਦੀ ਔਰ ਮੈਂ ਆਪਣਾ ਐਕਸਪੀਰੀਅੰਸ ਦੱਸਦਾ ਕਿ ਮੈਂ ਘੱਟੋ ਘੱਟ ਨਹੀਂ, ਮੇਰੇ ਜਿਹੜੇ ਚੈਨਲ ਦੇਖ ਰਹੇ ਨੇ ਉਹ ਜੈਸ ਕਰਨਗੇ, ਘੱਟੋ ਘੱਟ ਨਹੀਂ ਮੈਂ ਪੱਚੀ ਤੋਂ ਤੀਹ ਪੱਤਰਕਾਰ ਤਿਆਰ ਕਰ ਚੁੱਕਾ ਔਰ ਇੱਕ ਪੱਤਰਕਾਰ ਤਾਂ ਮੇਰਾ ਪੰਜਾਬ ਔਰ ਚੰਡੀਗੜ੍ਹ ਲੈਵਲ ਤੇ ਬੈਠਾ ਹੈ, ਮੇਰੇ ਤੋਂ ਵੀ ਸੀਨੀਅਰ ਬੈਠਾ ਹੈ ਔਰ ਕਈ ਪੱਤਰਕਾਰ ਜਿਹੜੇ ਨੇ ਬਹੁਤ ਅੱਛੀ ਜਗ੍ਹਾ ਪਹੁੰਚ ਗਏ ਨੇ। ਮੈਂ ਬੇਸ਼ੱਕ ਪਿੰਡ 'ਚ ਬੈਠਾ, ਜਿਨ੍ਹਾਂ ਨੂੰ ਇਸ ਲਾਈਨ 'ਚ ਭਜਾਇਆ, ਅੱਜ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਖੁਸ਼ਹਾਲੀ ਹੈਗੀ ਹੈ। ਤੁਸੀਂ ਵੀ ਮੀਡੀਆ 'ਚ ਆਓ, ਜਿਹਦਾ ਨਾਲ ਆਪਾਂ ਕੰਢੀ ਦਾ ਵੀ ਔਰ ਦੇਸ਼ ਦਾ ਵੀ ਨਾਮ ਰੋਸ਼ਨ ਕਰ ਸਕਦੇ ਹਾਂ।
ਸੋ ਦੋਸਤੋ, ਇਹ ਸਨ ਰਾਕੇਸ਼ ਸ਼ਰਮਾ ਜੀ। ਅੱਜ ਪਿੰਡ ਟੱਪਾ ਦੇ ਵਿੱਚ ਪਹੁੰਚੇ ਸਾਂ, ਇੱਥੇ ਹੀ ਅਸੀਂ ਗੱਲਬਾਤ ਦੀ ਸਮਾਪਤੀ ਕਰਦੇ ਹਾਂ ਤੇ ਇਜਾਜ਼ਤ ਲਵਾਂਗੇ ਇਹਨਾਂ ਕੋਲੋਂ ਤੇ ਤੁਹਾਨੂੰ ਮਿਲਾਂਗੇ ਕਿਸੇ ਹੋਰ ਪਿੰਡ, ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।
ਨਮਸਕਾਰ, ਬਹੁਤ ਬਹੁਤ ਧੰਨਵਾਦ।